ਨਮਸਕਾਰ, ਦੇਸ਼ ਦੁਨੀਆ DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੰਮੀ ਡਾਵਰਾ। ਦੋਸਤੋ, ਪ੍ਰੋਗਰਾਮ ਅੱਜ ਦੀ ਚਰਚਾ, ਤੁਸੀਂ ਜਾਣਦੇ ਹੋ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੋਈ ਅਜਿਹਾ ਵਿਸ਼ਾ ਲੈਂਦੇ ਹਾਂ ਜਿਹੜਾ ਉਹਨਾਂ ਦਿਨਾਂ ਦੇ ਵਿੱਚ ਆਮ ਜਨਤਾ ਦੇ ਵਿੱਚ, ਸਮਾਜ ਦੇ ਵਿੱਚ ਕਿਤੇ ਨਾ ਕਿਤੇ ਕਿੰਤੂ ਪਰੰਤੂ ਬਣ ਚੁੱਕਿਆ ਹੁੰਦਾ ਹੈ, ਜਿਸ ਦਾ ਸਵਾਲ ਪੁੱਛਦੇ ਨੇ ਲੋਕ, ਜਵਾਬ ਦਿੰਦੇ ਨੇ ਲੋਕ, ਤੇ ਫਿਰ ਉਹ ਬਣਦਾ ਹੈ ਸਾਡੇ ਪ੍ਰੋਗਰਾਮ ਦੇ ਵਿੱਚ ਚਰਚਾ ਦਾ ਵਿਸ਼ਾ। ਤੇ ਉਸ ਗੱਲਾਂ ਦੇ ਉੱਤੇ, ਉਸ ਜਜ਼ਬਾਤਾਂ ਦੇ ਉੱਤੇ, ਉਸ ਕਿੰਤੂ ਪਰੰਤੂ ਦੇ ਉੱਤੇ ਅਸੀਂ ਕਰਦੇ ਹਾਂ ਪ੍ਰੋਗਰਾਮ। ਤੇ ਅੱਜ ਕੱਲ੍ਹ ਬਰਸਾਤਾਂ ਦਾ ਮੌਸਮ ਹੈ ਤੇ ਬਰਸਾਤਾਂ ਦੇ ਮੌਸਮ ਦੇ ਵਿੱਚ ਅਗਰ ਜ਼ਹਿਰੀਲੇ ਜਾਨਵਰਾਂ ਦੀ ਗੱਲ ਨਾ ਕੀਤੀ ਜਾਵੇ, ਜ਼ਹਿਰੀਲੇ ਜੰਤੂਆਂ ਦੀ ਗੱਲ ਨਾ ਕੀਤੀ ਜਾਵੇ, ਤੇ ਫਿਰ ਉਹ ਚਰਚਾ ਨਾ ਬਣੇ, ਅਜਿਹਾ ਹੋ ਹੀ ਨਹੀਂ ਸਕਦਾ। ਅੱਜ ਅਸੀਂ ਵਿਸ਼ਾ ਵੀ ਅਜਿਹੀ ਚੁਣਿਆ ਹੈ, ਬਰਸਾਤਾਂ ਬਦਲਦੇ ਮੌਸਮ ਵਿੱਚ ਜ਼ਹਿਰੀਲੇ ਜੀਵਾਂ ਤੋਂ ਬਚਾਓ। ਜ਼ਹਿਰੀਲੇ ਜੀਵਾਂ ਦੇ ਵਿੱਚ ਅਸੀਂ ਸੱਪਾਂ ਨੂੰ ਗਿਣਦੇ ਹਾਂ, ਬਿੱਛੂਆਂ ਨੂੰ ਗਿਣਦੇ ਹਾਂ, ਬਹੁਤ ਸਾਰੇ ਜੀਵ ਅਜਿਹੇ ਆ ਜਾਂਦੇ ਨੇ ਦੋਸਤੋ ਜਿਹੜੇ ਕਿਤੇ ਨਾ ਕਿਤੇ ਖਤਰਾ ਬਣਦੇ ਨੇ ਇਨਸਾਨੀ ਜ਼ਿੰਦਗੀ ਦੇ ਲਈ। ਫਿਰ ਕਿਸ ਤਰ੍ਹਾਂ ਇਹਨਾਂ ਤੋਂ ਬਚਾਅ ਕੀਤਾ ਜਾਵੇ? ਬਹੁਤ ਸਾਰੇ ਅਸੀਂ ਉਪਰਾਲੇ ਘਰ ਕਰਨ ਬਹਿ ਜਾਂਦੇ ਹਾਂ, ਡਾਕਟਰਾਂ ਕੋਲ ਜਾਂਦੇ ਹਾਂ ਜਾਂ ਕਈ ਚੀਜ਼ਾਂ ਅਜਿਹੀਆਂ ਕਰ ਲੈਂਦੇ ਹਾਂ ਜਿਹੜੀਆਂ ਸਾਡੇ ਲਈ ਘਾਤਕ ਵੀ ਸਿੱਧ ਹੁੰਦੀਆਂ ਨੇ। ਫਿਰ ਇਹਨਾਂ ਦਾ ਬਚਾਅ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ? ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਭ ਤੋਂ ਵਧੀਆ ਮਾਹਿਰ ਅਗਰ ਮੰਨੇ ਜਾ ਸਕਦੇ ਨੇ ਤਾਂ ਉਹ ਡਾਕਟਰ ਮੰਨੇ ਜਾ ਸਕਦੇ ਨੇ ਜਾਂ ਜੀਵ ਵਿਗਿਆਨ ਨਾਲ ਸੰਬੰਧਿਤ ਲੋਕ ਮੰਨੇ ਜਾ ਸਕਦੇ ਨੇ। ਤਾਂ ਅੱਜ ਅਜਿਹੇ ਹੀ ਮਾਹਿਰਾਂ ਨੂੰ ਅਸੀਂ ਸਟੂਡੀਓ 'ਚ ਸੱਦਾ ਦਿੱਤਾ ਹੈ ਜਿਹੜਾ ਤੁਹਾਡੀ ਹਰੇਕ ਕਿੰਤੂ ਪਰੰਤੂ ਦਾ, ਮਨ ਦੇ ਵਲਵਲੇ ਦਾ ਜਵਾਬ ਦੇਣਗੇ। ਤੇ ਸਭ ਤੋਂ ਪਹਿਲਾਂ ਉਹਨਾਂ ਮਾਹਿਰਾਂ ਨਾਲ ਤੁਹਾਡੀ ਮੈਂ ਜਾਣ ਪਹਿਚਾਣ ਕਰਾਂਦਾ। ਮੇਰੇ ਬਿਲਕੁਲ ਨਾਲ ਬੈਠੇ ਨੇ ਡਾਕਟਰ ਸ਼ਿਵਿਕਾ ਦੱਤਾ। ਡਾਕਟਰ ਸ਼ਿਵਿਕਾ ਦੱਤਾ ਅਸਿਸਟੈਂਟ ਪ੍ਰੋਫੈਸਰ ਹਨ ਡਿਪਾਰਟਮੈਂਟ ਆਫ ਜ਼ੂਓਲੋਜੀ ਦੇ ਵਿੱਚ, ਦੁਆਬਾ ਕਾਲਜ ਦੇ ਵਿੱਚ, ਤੇ ਜੀਵਾਂ ਨੂੰ ਬੜੀ ਬਰੀਕੀ ਦੇ ਨਾਲ ਜਾਣਦੇ ਨੇ, ਪਹਿਚਾਣਦੇ ਨੇ, ਕਿਹੜੇ ਜ਼ਹਿਰੀਲੇ ਨੇ, ਕਿਹੜੇ ਨਹੀਂ ਜ਼ਹਿਰੀਲੇ ਨੇ, ਇਸ ਬਾਰੇ ਵੀ ਬਹੁਤ ਸਾਰੀਆਂ ਗੱਲਾਂ ਕਰਾਂਗੇ। ਸਵਾਗਤ ਹੈ ਮੈਡਮ ਸ਼ਿਵਿਕਾ ਦੱਤਾ ਤੁਹਾਡਾ ਪ੍ਰੋਗਰਾਮ 'ਚ। ਤੇ ਸਾਡੇ ਦੂਸਰੇ ਮਾਹਿਰ ਨੇ ਡਾਕਟਰ ਪਰਮਜੀਤ ਸਿੰਘ। ਡਾਕਟਰ ਪਰਮਜੀਤ ਸਿੰਘ ਐਸਐਮਓ ਨੇ ਤੇ ਐਚਓਡੀ ਨੇ ਡਿਪਾਰਟਮੈਂਟ ਆਫ ਆਈਸੀਯੂ ਦੇ। ਕਿਉਂਕਿ ਜਦੋਂ ਵੀ ਕੋਈ ਦੁਰਘਟਨਾ ਹੁੰਦੀ ਹੈ ਜਾਂ ਅਜਿਹੀ ਘਟਨਾ ਹੁੰਦੀ ਹੈ ਜਿਸ ਦੇ ਵਿੱਚ ਜ਼ਹਿਰੀਲੇ ਜੀਵ ਜਿਹੜੇ ਆ ਕਿਸੇ ਨੂੰ ਕੱਟ ਲੈਂਦੇ ਨੇ ਜਾਂ ਹੋਰ ਕੋਈ ਨੁਕਸਾਨ ਪਹੁੰਚਾਉਂਦੇ ਨੇ, ਤਾਂ ਸਾਡਾ ਸਭ ਤੋਂ ਪ੍ਰਾਇੋਰਟੀ ਹੁੰਦੀ ਹੈ ਡਾਕਟਰ ਤੱਕ ਪਹੁੰਚਣ ਦੀ। ਡਾਕਟਰ ਆਪਣੇ ਫਰਜ਼ ਨਿਭਾਉਂਦੇ ਵੀ ਨੇ, ਲੇਕਿਨ ਕਈ ਵਾਰ ਅਸੀਂ ਅਣਗਹਿਲੀਆਂ ਕਰ ਜਾਂਦੇ ਹਾਂ। ਅੱਜ ਡਾਕਟਰ ਸਾਹਿਬ ਤੋਂ ਪੁੱਛਾਂਗੇ ਵੀ ਕੀ ਅਣਗਹਿਲੀਆਂ ਲੋਕ ਕਰਦੇ ਨੇ, ਕਿਸ ਤਰ੍ਹਾਂ ਤੁਹਾਡੇ ਤੱਕ ਪੁੱਜਦੇ, ਕਿਉਂਕਿ ਬਹੁਤ ਵੱਡਾ ਐਕਸਪੀਰੀਅੰਸ ਇਹਨਾਂ ਕੋਲ ਹੈ ਬਹੁਤ ਸਾਰੇ ਲੋਕਾਂ ਨੂੰ ਬਚਾਉਣ ਦਾ। ਸਭ ਤੋਂ ਪਹਿਲਾਂ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ ਵੀ ਪ੍ਰੋਗਰਾਮ 'ਚ।
ਤੁਹਾਡਾ ਵੀ thank you.
ਦੋਸਤੋ, ਇਹ ਪ੍ਰੋਗਰਾਮ ਕਿਉਂਕਿ ਸਾਡੇ ਸਭ ਦੇ ਨਾਲ ਜੁੜਿਆ ਹੋਇਆ ਤੇ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਦਰਸ਼ਕ ਵੀ ਜੁੜੇ ਨੇ, ਅੰਤ ਤੱਕ ਇਸ ਪ੍ਰੋਗਰਾਮ ਨੂੰ ਦੇਖਣਾ, ਕਿਉਂਕਿ ਇਹ ਪ੍ਰੋਗਰਾਮ ਦੇਖ ਕੇ ਸ਼ਾਇਦ ਤੁਸੀਂ ਆਪਣੀ ਜਾਂ ਕਿਸੇ ਆਪਣੇ ਆਲੇ ਦੁਆਲੇ ਵਿਅਕਤੀ ਦੀ ਜਾਨ ਬਚਾਉਣ ਦੇ ਵਿੱਚ ਵੀ ਕਾਮਯਾਬ ਹੋ ਸਕਦੇ ਆ। ਸਭ ਤੋਂ ਪਹਿਲਾਂ ਡਾਕਟਰ ਸ਼ਿਵਿਕਾ, ਤੁਹਾਡੇ ਨਾਲ ਮੈਂ ਗੱਲਬਾਤ ਸ਼ੁਰੂ ਕਰਨਾ ਚਾਹਾਂਗਾ। ਡਾਕਟਰ ਸ਼ਿਵਿਕਾ, ਅਸੀਂ ਗੱਲ ਕਰਾਂਗੇ ਜਦੋਂ ਬਦਲਦੇ ਮੌਸਮ ਦੀ, ਤੇ ਅੱਜ ਕੱਲ੍ਹ ਬਰਸਾਤ ਦੇ ਮੌਸਮ ਦੀ ਗੱਲ ਕਰਾਂਗੇ। ਬਰਸਾਤ ਦੇ ਮੌਸਮ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਉਹਨਾਂ ਜੀਵਾਂ ਬਾਰੇ ਜਾਣਨਾ ਚਾਹਾਂਗਾ ਜਿਨ੍ਹਾਂ ਨੂੰ ਅਸੀਂ ਜ਼ਹਿਰੀਲੇ ਗਿਣਦੇ ਹਾਂ, ਜਿਹੜੇ ਸਾਡੇ ਲਈ ਘਾਤਕ ਸਿੱਧ ਹੋ ਸਕਦੇ ਨੇ।
ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੂੰਗੀ। ਸਰ, ਜ਼ਹਿਰੀਲੇ ਅ, ਜਾਨਵਰ ਜਿਹੜੇ ਹੁੰਦੇ ਆ, ਜ਼ਹਿਰੀਲੇ ਜਾਨਵਰ ਇਸ ਰੇਨੀ ਸੀਜ਼ਨ 'ਚ ਜਿਹੜੇ ਹੁੰਦੇ ਆ, ਉਹ ਮੇਨਲੀ ਸਨੇਕਸ ਹੁੰਦੇ ਆ।
ਜੀ।
ਉਸ ਤੋਂ ਇਲਾਵਾ ਸਕੋਰਪੀਅਨਸ ਹੈ, ਸੈਂਟੀਪੀਡਸ ਹੈ ਤੇ ਕੁਝ ਸਪਾਈਡਰਸ ਹੈ।
ਜੀ।
ਸਕੋਰਪੀਅਨ, ਸੈਂਟੀਪੀਡਸ ਤੇ ਸਪਾਈਡਰ ਜਿਹੜੇ ਹੈ, ਉਹ ਜ਼ਹਿਰੀਲੇ ਤੇ ਹੈਗੇ ਹੈ, they have poison, but ਉਹਨਾਂ 'ਚ ਜਿਹੜਾ ਹੈ ਉਹ ਫੈਟਲ ਨਹੀਂ ਹੁੰਦਾ ਹਿਊਮਨ ਬੀਇੰਗਸ ਲਈ।
ਜੀ।
ਉਹ ਮਤਲਬ ਜਾਨਲੇਵਾ ਬਿਲਕੁਲ, ਸਕੋਰਪੀਅਨਸ ਜਿਹੜੇ ਹੁੰਦੇ ਬਿ- ਬਿੱਛੂ।
ਜਿਨ੍ਹਾਂ ਨੂੰ ਅਸੀਂ ਬਿੱਛੂ ਵਗੈਰਾ ਕਹਿ ਦਿੰਦੇ ਹਾਂ। ਬਿੱਛੂ।
ਤੇ ਇਹ ਜਿਹੜੇ ਹੁੰਦੇ ਫੈਟਲ ਨਹੀਂ ਹੁੰਦੇ ਹਿਊਮਨਸ ਲਈ, ਮਤਲਬ ਜਾਨਲੇਵਾ ਨਹੀਂ ਹੁੰਦੇ ਹੈ।
ਜੀ।
ਬਟ ਜਿਹੜਾ ਸਨੇਕ ਹੈ, ਉਹ ਇੱਕ ਐਸਾ ਜਿਹੜਾ ਹੈ ਜਾਨਵਰ ਹੈ ਜਿਹੜਾ ਫੈਟਲ ਪ੍ਰੂਵ ਹੋ ਜਾਂਦਾ ਹੈ ਹਿਊਮਨਸ ਲਈ, ਜਾਨ ਤੇ ਆ ਜਾਂਦੀ ਹੈ।
ਜੀ ਜੀ।
ਬਟ ਸਨੇਕਸ ਜਿਹੜੇ ਹੈ, ਉਹ ਵੀ ਜਿਹੜੇ ਹੈ, ਜਿੰਨੀਆਂ ਸਪੀਸ਼ੀਜ਼ ਅਸੀਂ ਆਸ-ਪਾਸ ਦੇਖਦੇ ਹਾਂ, ਪੰਜਾਬ 'ਚ ਦੇਖਦੇ ਹਾਂ, ਇੰਡੀਆ 'ਚ ਦੇਖਦੇ ਹਾਂ ਜਾਂ ਵਰਲਡ ਵਾਈਡ ਦੇਖਦੇ ਹਾਂ, ਆਲਮੋਸਟ ਉਹਨਾਂ 'ਚ ਸੱਤਰ ਪਰਸੈਂਟ ਜਿਹੜੀ ਹੈ ਉਹ ਨਾਨ ਪੋਇਜ਼ਨਸ ਹੁੰਦੀ ਹੈ।
ਜੀ। ਜੀ, ਜੀ।
ਜਿੱਦਾਂ ਕਿ ਇੰਡੀਆ ਦੀ ਜੇ ਗੱਲ ਕਰੀਏ ਆਪਾਂ ਤਾਂ ਤਿੰਨ ਸੌ, ਆਲਮੋਸਟ ਤਿੰਨ ਸੌ ਸਪੀਸ਼ੀਜ਼ ਹੈਗੀਆਂ ਜਿਹੜੀਆਂ ਕਿ ਟੋਟਲ ਪਾਈ ਜਾਂਦੀਆਂ ਇੰਡੀਆ 'ਚ। ਉਹਦੇ ਚੋਂ ਚਾਲੀ ਜਿਹੜੀ ਹੈ, they are mildly venomous, ਮਤਲਬ ਕਿ ਸਿਰਫ ਬਿਲਕੁਲ, ਬਹੁਤ ਘੱਟ ਜ਼ਹਿਰੀਲੀਆਂ।
ਘੱਟ ਜ਼ਹਿਰੀਲੇ। ਬਿਲਕੁਲ।
ਇੱਕ ਸੌ ਅੱਸੀ ਪਲੱਸ ਜਿਹੜੀਆਂ ਹੈ, ਉਹ ਹੈਗੀਆਂ ਜਿਹੜੀ ਨਾਨ ਪੋਇਜ਼ਨਸ ਹੈ।
ਜਿਨ੍ਹਾਂ 'ਚ ਜ਼ਹਿਰ ਹੁੰਦੀ ਹੀ ਨਹੀਂ।
ਟੋਟਲੀ ਹੁੰਦਾ ਹੀ ਨਹੀਂ ਬਿਲਕੁਲ ਵੀ।
ਬਿਲਕੁਲ।
ਤੇ ਸਿਰਫ ਸੱਠ ਇਦਾਂ ਦੀਆਂ ਹੈ ਜਿਹੜੀ ਪੋਇਜ਼ਨਸ ਹੈਗੀਆਂ।
ਪੋਇਜ਼ਨਸ ਹੈਗੀ ਹੈ। ਬਿਲਕੁਲ, ਅਸੀਂ ਤੁਹਾਡੇ ਨਾਲ ਇਸੇ ਤਰ੍ਹਾਂ ਫਿਰ ਜੁੜਾਂਗੇ, ਗੱਲਬਾਤ ਕਰਾਂਗੇ, ਕਿਉਂਕਿ ਡਾਕਟਰ ਪਰਮਜੀਤ ਸਾਡੇ ਨਾਲ।
ਹਾਂਜੀ, ਹਾਂਜੀ।
ਡਾਕਟਰ ਸਾਹਿਬ, ਅ, ਸਭ ਤੋਂ ਪਹਿਲਾਂ ਤਾਂ ਕਿਉਂਕਿ ਤੁਸੀਂ ਅ, ਬਹੁਤ ਵ- ਵਧੀਆ ਕੰਮ ਕਰ ਰਹੇ ਹੋ, ਐਨਸਥੀਸੀਆ ਡਿਪਾਰਟਮੈਂਟ ਐਚਓਡੀ ਹੋ ਆਈਸੀਯੂ ਦੇ, ਸਭ ਤੋਂ ਪਹਿਲਾਂ ਅਗਰ ਕਿਸੇ ਨੂੰ ਕੋਈ ਸੱਪ ਲੜਦਾ ਤਾਂ ਮੈਨੂੰ ਲੱਗਦਾ ਤੁਹਾਡੇ ਡਿਪਾਰਟਮੈਂਟ ਕੋਲ ਹੀ ਜਾਂਦਾ ਹੋਏਗਾ ਸਭ ਤੋਂ ਪਹਿਲਾਂ ਉਹ ਵਿਅਕਤੀ ਜਿਹੜਾ ਹੈਗਾ ਹੈ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਸੱਪ ਅ, ਲੜਨ ਦੀਆਂ ਅ, ਜਿਹੜੇ ਘਟਨਾਵਾਂ ਵੱਧ ਜਾਂਦੀਆਂ ਨੇ, ਜੇ ਮੈਂ ਜਲੰਧਰ ਦੀ ਤੁਹਾਡੇ ਕੋਲੋਂ ਗੱਲ ਪੁੱਛਾਂ ਤਾਂ ਕਿੰਨੀਆਂ ਕੁ ਘਟਨਾਵਾਂ ਤੁਸੀਂ ਅਕਸਰ ਦੇਖਦੇ ਹੋ ਪਿਛਲੇ ਸਾਲਾਂ 'ਚ ਜਾਂ ਇਸ ਸਾਲ ਦੇ ਵਿੱਚ ਜਿਹੜੀਆਂ ਅ, ਮਤਲਬ ਵਾਧਾ ਹੋ ਰਿਹਾ ਜਾਂ ਘਾਟਾ ਹੋ ਰਿਹਾ ਇ- ਇ- ਇਸ ਸੱਪ ਲੜਨ ਦੀ?
ਦੇਖੋ, ਪਿਛਲੇ ਸਾਲ ਪੂਰੇ ਸਾਲ ਚ ਘੱਟੋ ਘੱਟ ਜਲੰਧਰ ਡਿਸਟ੍ਰਿਕਟ 'ਚ ਇੱਕ ਸੌ ਨੱਬੇ ਦੇ ਕਰੀਬ ਅ, ਅ, ਸੱਪ ਕੱਟੇ ਕੇਸ ਆਏ ਸੀ।
ਜੀ।
ਤੇ ਜ਼ਿਆਦਾਤਰ ਇਹਦੇ 'ਚ ਜੋ ਪਿੰਡਾਂ 'ਚ ਜਿਵੇਂ ਲੋਕੀ ਅੱਜ ਕੱਲ੍ਹ ਮਜ਼ਦੂਰ ਨੇ, ਉਹ ਖੇਤਾਂ 'ਚ ਅੱਜ ਕੱਲ੍ਹ ਲੱਗਦਾ ਪਿਆ ਝੋਨਾ ਲੱਗ ਰਿਹਾ, ਉੱਥੇ ਜੋ ਕ- ਕਰ ਰਹੇ ਨੇ ਕੰਮ।
ਜੀ। ਝੋਨਾ ਲੱਗ ਰਿਹਾ, ਬਿਲਕੁਲ, ਬਿਲਕੁਲ।
ਤੇ ਸ਼ਹਿਰਾਂ ਵਿੱਚ ਵੀ ਸੀਵਰੇਜ ਜਾਂ ਪਾਣੀ ਕਰਕੇ ਜਾਂ ਕਿਸੇ ਦਾ ਪਲਾਟ ਖਾਲੀ, ਉੱਥੇ ਵੀ ਸੱਪ ਮਤਲਬ ਕਿਸੇ ਨੂੰ ਕੱਟ ਲੈਂਦਾ, ਉਹ ਮਰੀਜ਼ ਸ਼- ਇੱਥੋਂ ਵੀ ਆ ਰਹੇ ਨੇ, ਸ਼ਹਿਰ 'ਚੋਂ ਵੀ ਆ ਰਹੇ ਨੇ।
ਜੀ। ਜੀ।
ਪਰ ਸਭ ਤੋਂ ਪਹਿਲਾਂ ਮੈਂ ਲੋਕਾਂ ਨੂੰ ਇੱਕ ਗੱਲ ਦੱਸਣਾ ਚਾਹਾਂਗਾ ਕਿ ਸੱਤਰ ਪਰਸੈਂਟ ਜੋ ਸੱਪ ਕੱਟਣ ਨਾਲ ਕੋਈ ਪ੍ਰੋਬਲਮ ਨਹੀਂ ਹੁੰਦੀ, ਕੋਈ ਸਿਰਫ ਆਪਣੇ ਆਪ ਨੂੰ, ਲੋਕਾਂ ਨੂੰ ਜਾਂ ਪੇਸ਼ੈਂਟ ਨੂੰ ਜਾਂ ਨਾਲ ਦੇ ਬ- ਬੰਦਿਆਂ ਨੂੰ ਇਵੇਂ ਲੱਗਦਾ ਕਿ ਮੈਨੂੰ ਸੱਪ ਨੇ ਕੱਟ ਲਿਆ ਤੇ ਉਹਨੂੰ ਘਬਰਾਹਟ ਹੁੰਦੀ, ਦਿਲ ਦੀ ਵੱਧ ਗਈ, ਧੜਕਣ ਵੱਧ ਗਈ, ਇਹ ਇਹਦੇ ਨਾਲ ਫਿਰ ਉਹ ਅ, ਸ਼ੁਰੂ ਹੁੰਦੀ ਪ੍ਰੋਬਲਮ।
ਜੀ। ਜੀ। ਜੀ ਜੀ
ਤੇ ਹਰ ਹਰ ਕਿਸੇ ਸੱਪ ਕੱਟੇ ਨੂੰ ਮਰੀਜ਼ ਨੂੰ ਆਈਸੀਯੂ ਦਾਖਲ ਕਰਨ ਦੀ ਜ- ਜ- ਨਹੀਂ ਹੁੰਦੀ ਹੈਗੀ, ਜ਼ਰੂਰਤ ਵੀ ਨਹੀਂ ਪੈਂਦੀ ਹੈਗੀ।
ਜ਼ਰੂਰਤ ਨਹੀਂ ਪੈਂਦੀ, ਬਿਲਕੁਲ।
ਤੇ ਜਿਵੇਂ ਹੁਣ ਮੰਨ ਲਓ ਕਿਸੇ ਨੂੰ ਨਕੋਦਰ ਜਾਂ ਕੋਈ ਸ਼ਾਹਕੋਟ ਜਾਂ ਫਿਲੌਰ ਅਗਰ ਕਿਸੇ ਨੂੰ ਕੋਈ ਸੱਪ ਕੱਟਦਾ ਹੈ, ਤੇ ਅ- ਅਸੀਂ ਸਿਰਫ ਇਹ ਲੋਕਾਂ ਨੂੰ ਕਹਿੰਦੇ ਹਾਂ ਕਿ ਤੁਹਾਨੂੰ ਅਗਰ ਸੱਪ ਨੇ ਕੱਟਿਆ, ਤੁਹਾਡੇ ਲਾਗੇ ਚਾਗੇ ਕੋਈ ਸਰਕਾਰੀ ਹਸਪਤਾਲ ਹੈਗਾ ਵੇ, ਸਬ ਡਿਵੀਜ਼ਨ ਹਸਪੀਟਲ ਹੈ, ਤੁਸੀਂ ਉੱਥੇ ਲੈ ਕੇ ਜਾਓ, ਡਾਕਟਰ ਨੂੰ ਦਿਖਾਓ।
ਜੀ
ਇਹਦੇ 'ਚ ਸਭ ਤੋਂ ਜ਼ਰੂਰੀ ਹੈਗਾ ਫਸਟ ਏਡ।
ਜੀ ਜੀ
ਤੁਸੀਂ ਡਾਕਟਰ ਨੂੰ ਦਿਖਾ ਕੇ ਫਿਰ ਅੱਗੇ ਆਪਾਂ ਦੇਖਣਾ ਕਿ ਉਹਨੂੰ, ਉਹ ਪੇਸ਼ੈਂਟ ਨੂੰ ਟਰਾਂਸਪੋਰਟ ਕਰਕੇ ਸਿਵਲ ਹਸਪਤਾਲ ਜ਼ਰੂਰਤ ਹੈਗੀ ਜਾਂ ਨਹੀਂ।
ਜ਼ਰੂਰ। ਫਸਟ ਏਡ 'ਚ ਕੀ ਹੁੰਦਾ ਹੈ, ਕਿਸ ਤਰ੍ਹਾਂ ਤੁਸੀਂ ਪੂਰੀ ਕਾਰਵਾਈ, ਸਾਰਾ ਕੁਝ ਸਾਡੇ ਕੋਲ ਜਾਣਾਂਗੇ। ਡਾਕਟਰ ਸ਼ਿਵਿਕਾ, ਮੈਂ ਗੱਲ ਕਰਾਂ ਕਿਉਂਕਿ ਤੁਸੀਂ ਇਸ ਜੀਵ ਵਿਗਿਆਨ ਦੇ ਪ੍ਰੋਫੈਸਰ ਹੈਗੇ ਹੋ, ਬਈ ਬਰਸਾਤਾਂ 'ਚ ਅਜਿਹਾ ਕੀ ਕਲਾਈਮੇਟ ਵਿੱਚ ਚੇਂਜਸ ਆਉਂਦੀਆਂ ਨੇ ਵੀ ਜਿਹੜੇ ਸੱਪ ਜਿਹੜੇ ਆ ਉਹ ਬਾਹਰ ਆ ਜਾਂਦੇ ਧਰਤੀ ਤੋਂ, ਜਾਂ ਕਿਹੜੇ ਕਾਰਨ ਨੇ ਵੀ ਇਹ ਜਿਹੜੇ ਆਲੇ ਦੁਆਲੇ ਭੱਜਦੇ ਨੇ ਤੇ ਲੋਕਾਂ ਨੂੰ ਡਸਦੇ ਨੇ?
ਬੇਸਿਕਲੀ ਸਨੇਕਸ ਦਾ ਜਿਹੜਾ ਸੱਪ ਦਾ ਹੈਬੀਟੈਟ ਹੁੰਦਾ ਉਹ ਹੁੰਦਾ ਬਰੋਜ਼ 'ਚ ਰਹਿੰਦੇ ਆ ਇਹ, ਬਿਲਕੁਲ ਬਰੋਜ਼ ਬਣਾ ਕੇ ਆਪਣਾ ਅੰਦਰ ਰਹਿੰਦੇ।
ਜੀ, ਬਿਲਕੁਲ ਬਿਲਕੁਲ।
ਹੁਣ ਰੇਨੀ ਸੀਜ਼ਨ 'ਚ, ਬਰਸਾਤਾਂ 'ਚ ਕੀ ਹੁੰਦਾ, ਪਾਣੀ ਬਹੁਤ ਜ਼ਿਆਦਾ, ਵਾਟਰ ਲੈਵਲ ਵੱਧ ਜਾਂਦਾ ਅਤੇ ਵਾਟਰ ਜਿਹੜਾ ਹੈ ਇਹਨਾਂ ਦੇ ਬਰੋਜ਼ 'ਚ ਜਲ ਚਲੇ ਜਾਂਦਾ।
ਜੀ ਜੀ।
ਜਦੋਂ ਵਾਟਰ ਇਹਨਾਂ ਦੇ ਬਰੋਜ਼ 'ਚ ਚਲਾ ਜਾਂਦਾ, ਇਹ ਫਿਰ ਆਪਣੇ ਇਹਨਾਂ ਨੂੰ ਆਪਣੇ ਬਰੋਜ਼ ਜਿਹੜੇ ਆ ਉਹ ਛੱਡਣੇ ਪੈਂਦੇ ਆ, ਅਤੇ ਫਿਰ ਇਸ ਇਸ ਕਾਰਨ ਇਹ ਜਿਹੜੇ ਹੈ ਆਪਣੇ ਹੈਬੀਟੈਟ ਤੋਂ ਕਿਉਂਕਿ ਅਲੱਗ ਹੋ ਕੇ ਆਉਂਦੇ ਆ, ਹੈਬੀਟੈਟ ਜਿਹੜਾ ਇਹਨਾਂ ਦਾ ਓਰੀਜਨਲ ਹੈਬੀਟੈਟ ਹੈ ਬਰੋਜ਼, ਉੱਧਰੋਂ ਇਹਨਾਂ ਨੂੰ ਬਾਹਰ ਜਿਹੜਾ ਹੈ ਨਿਕਲਣਾ ਪੈਂਦਾ ਹੈ।
ਮੈਡਮ ਕਹਿ ਰਹੇ ਵੀ ਖੁੱਡਾਂ ਜਿਹੜੀਆਂ, ਖੁੱਡਾਂ ਕਹਿੰਦੇ ਆ ਪੰਜਾਬੀ ਦੇ ਵਿੱਚ, ਖੁੱਡਾਂ ਜਿਹੜੀਆਂ ਹੈ, ਖੁੱਡਾਂ ਦੇ ਵਿੱਚ ਜਦੋਂ ਇਹ ਰਹਿੰਦੇ ਨੇ ਤਾਂ ਉੱਥੇ ਦਾ ਕਲਾਈਮੇਟ ਵੀ ਕੁਝ ਆਪਣੇ ਹਿਸਾਬ ਦੇ ਨਾਲ, ਮੌਸਮ ਦੇ ਹਿਸਾਬ ਦੇ ਨਾਲ ਉਹਦੇ ਵਿੱਚ ਰਹਿੰਦੇ ਨੇ, ਲੇਕਿਨ ਜਦੋਂ ਇਹਨਾਂ ਦਿਨਾਂ ਵਿੱਚ ਮੀਂਹ ਪੈਂਦਾ ਹੈ ਤਾਂ ਪਾਣੀ ਜਿਹੜਾ ਉਹਨਾਂ ਖੁੱਡਾਂ ਦੇ ਵਿੱਚ ਭਰ ਜਾਂਦਾ ਹੈ। ਇੱਕ ਗੱਲ ਤਾਂ ਕਰਕੇ ਬਾਹਰ ਆਉਂਦੇ ਨੇ ਵੀ ਪਾਣੀ ਭਰ ਜਾਂਦਾ। ਇੱਕ ਗੱਲ ਕਰਾਂ ਵੀ ਇਹਨਾਂ 'ਚ ਬਰੀਡਿੰਗ ਵਗੈਰਾ ਵੀ ਇਹਨਾਂ ਦਿਨਾਂ 'ਚ ਹੀ ਹੁੰਦੀ ਹੈ?
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਵੀ ਤਾਂ ਕਰਕੇ ਕਈ ਵਾਰ ਦੇਖਿਆ ਵੀ ਬਹੁਤ ਸਾਰੇ ਬੱਚੇ ਛੋਟੇ ਛੋਟੇ ਜਿਹੜੇ ਉਹ ਪਾਣੀ ਦੇ ਨਾਲ ਆ ਜਾਂਦੇ ਆ, ਇਹਨਾਂ ਦਿਨ ਇਹਨਾਂ ਦਿਨਾਂ 'ਚ ਇਹ ਬਰੀਡਿੰਗ ਵਗੈਰਾ ਕਰਦੇ ਨੇ, ਤਾਂ ਤਾਂ ਵੀ ਇਹ ਵੱਧ ਵੱਧ ਜਿਹੜੇ ਆ ਉਹ ਹੋ ਜਾਂਦੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ, ਇਹ ਵੀ ਗੱਲ ਸਹੀ ਹੈ। ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਡਾਕਟਰ ਸਾਹਿਬ, ਜੇ ਬੰਦੇ ਨੂੰ ਸੱਪ ਲੜ ਜਾਵੇ, ਸਭ ਤੋਂ ਪਹਿਲਾਂ ਕੀ ਕੀਤਾ ਜਾਵੇ
ਦੇਖੋ, ਅਗਰ ਕਿਸੇ ਨੂੰ ਪਹਿਲਾਂ ਸੱਪ ਕ- ਘਰ ਦੇ,
ਘਰ ਦੇ ਵਿੱਚ? ਦੇਖੋ, ਫਸਟ ਏਡ, ਘਰ ਦੀ ਫਸਟ ਏਡ ਤੇ ਤੁਹਾਡੀ ਫਸਟ ਏਡ, ਮੈਂ ਦੋਨੇ ਜਾਣਨਾ ਚਾਹਾਂਗਾ।
ਠੀਕ ਹੈ ਜੀ। ਅਸੀਂ ਦੇਖੋ ਇੱਕ ਮਤਲਬ ਕਹਿੰਦੇ ਅਗਰ ਘਰ 'ਚ ਸੱਪ ਕੱਟਿਆ ਜਾਂ ਖੇਤਾਂ 'ਚ ਕੰਮ ਕਰਦੇ ਹੋਏ ਕਿਸੇ ਨੂੰ ਸੱਪ ਨੇ ਕੱਟ ਲਿਆ ਕੰਮ ਕਰਦੇ ਹੋਏ, ਤੇ ਆਪਾਂ ਬ- ਪਹਿਲੀ ਗੱਲ ਤੇ ਜੋ ਉਹਦੇ ਨਾਲ ਲੋਕ ਹੈਗੇ ਨੇ ਘਰ 'ਚ, ਉਹਨਾਂ ਨੂੰ ਅਸ਼ੋਰੈਂਸ ਕਰਨੀ ਕਿ ਕੋਈ ਗੱਲ ਨਹੀਂ, ਤੂੰ ਬਿਲਕੁਲ ਠੀਕ ਹੈ।
ਜੀ,
ਅਸ਼ੋਰੈਂਸ ਸਭ ਤੋਂ ਪਹਿਲਾਂ ਹੈਗੀ ਅ, ਜ਼ਰੂਰਤ ਕਿ ਪਰ ਜਿਹਨੂੰ ਸੱਪ ਨੇ ਕੱਟਿਆ ਉਹਨੂੰ ਉਵੇਂ ਲ- ਮਤਲਬ ਕ- ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਹਨੂੰ ਕ- ਹੋਣ ਲੱਗ ਪੈਂਦੀ ਘਬਰਾਹਟ।
ਬਿਲਕੁਲ ਬਿਲਕੁਲ।
ਅਸੀਂ ਜਿੱਥੇ ਵੀ ਸੱਪ ਨੇ ਕੱਟਿਆ ਵੇ ਤੇ ਉੱਥੇ ਜ਼ਖਮ ਹੈਗਾ ਵੇ ਜਾਂ ਬਣ ਗਿਆ, ਉਹਨੂੰ ਕੁਛ ਨਹੀਂ ਕਰਨਾ।
ਜੀ।
ਅਗਰ ਉਹ ਪੇਸ਼ੈਂਟ ਬੈਠਾ, ਉਹਨੂੰ ਕਹੋ ਆਰਾਮ ਨਾਲ ਤੂੰ ਬੈਠ ਜਾ।
ਬਿਠਾ ਕੇ ਤੇ ਫਿਰ ਅਗਰ ਲਾਗੇ ਚਾਗੇ ਕਿਧਰੇ ਵੀ ਤੁਹਾਡੇ ਲਾਗੇ ਹਸਪਤਾਲ ਹੈਗਾ, ਉੱਥੇ ਉਹਨੂੰ ਲੈ ਕੇ ਆਪਾਂ ਜਾਣਾ।
ਜੀ।
ਤੇ ਉੱਥੇ ਕੋਈ ਪੱਟੀ ਬੰਨ੍ਹਣਾ ਜਾਂ ਉਹਨੂੰ ਬਲੇਡ ਨਾਲ ਕੱਟਣਾ ਜਾਂ ਉਹਨੂੰ ਕੋਈ ਸਾਫ਼ ਕਰਨਾ, ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਹੈਗਾ।
ਕੋਈ ਕੰਮ ਨਹੀਂ ਕਰਨਾ।
ਹਾਂਜੀ।
ਫਿਰ ਉੱਥੇ ਜਾ ਕੇ ਤੁਸੀਂ ਫਸਟ ਏਡ ਕਿਸ ਤਰ੍ਹਾਂ ਕਰਦੇ?
ਦੇਖੋ, ਫਸਟ ਏਡ ਜਦੋਂ ਵੀ ਆਪਾਂ ਕਿਸੇ ਕੋਈ ਜਿਹਨੂੰ ਸੱਪ ਨੇ ਕੱਟ ਲਿਆ, ਉਹ ਅਗਰ ਹਸਪੀਟਲ ਛੋਟੇ ਜਾਂ ਵੱਡੇ ਹਸਪਤਾਲ ਜਾ ਰਿਹਾ, ਡਾਕਟਰ ਨੇ ਉਹਨੂੰ ਅਸੈਸ ਕਰਨਾ ਹੈ, ਸਾਈਨ ਐਂਡ ਸਿੰਪਟਮ ਉਹਦੇ ਦੇਖਣੇ ਕਿ ਉਹਨੂੰ ਮਤਲਬ ਕਿ ਸੱਪ ਦੇ ਪਹਿਲਾਂ ਤੇ ਆਪਾਂ ਦੇਖਣੇ ਕਿ ਸੱਪ ਨੇ ਉਹਨੂੰ ਕੱਟਿਆ, ਉਹਦੇ ਨਿਸ਼ਾਨ ਹੈ ਨੇ ਦੋ।
ਜੀ। ਜੀ।
ਕਈ ਸੱਪ ਦੇ ਕੱਟਣ ਨਾਲ ਨਿਸ਼ਾਨ ਨਹੀਂ ਵੀ ਹੁੰਦਾ।
ਨਹੀਂ ਵੀ ਹੁੰਦਾ।
ਫਿਰ ਹੌਲੀ ਹੌਲੀ ਮਰੀਜ਼ ਨੂੰ ਮਰੀਜ਼ ਨੇ ਆਪਣੇ ਆਪ ਹੀ ਦੱਸਣਾ ਕਿ ਮੈਨੂੰ ਥੋੜ੍ਹਾ ਮੇਰਾ ਮਨ ਖਰਾਬ ਹੋ ਰਿਹਾ, ਮੇਰਾ ਉਲਟੀਆਂ ਮਨ ਹੁੰਦਾ, ਪੇਟ 'ਚ ਮੇਰੇ ਹੋ ਰਹੀ ਦਰਦ ਹੋ ਰਹੀ।
ਜੀ।
ਜਿਵੇਂ ਜਿਵੇਂ ਟਾਈਮ ਬੀਤਦਾ ਜਾਏਗਾ, ਉਹ ਕਹੇਗਾ ਮੇਰੇ ਮਾਸਪੇਸ਼ੀਆਂ 'ਚ ਮੈਨੂੰ ਥੋੜ੍ਹੀ ਕਮਜ਼ੋਰੀ ਲੱਗਦੀ ਪਈ ਹੈ। ਫਿਰ ਜਦੋਂ ਹੋਰ ਥੋੜ੍ਹਾ ਵਕਤ ਨਿਕਲੇਗਾ, ਅਗਰ ਸੱਪ ਦਾ ਅਸਰ ਹੋਏਗਾ ਤੇ ਉਹਨੂੰ ਸਾਫ਼ ਨਹੀਂ ਨਾ ਆਏਗਾ ਨਜ਼ਰ, ਟੋਸਿਸ ਜਿਹਨੂੰ ਕਹਿੰਦੇ, ਬਲਰਿੰਗ ਆਫ the vision ਕਹਿੰਦੇ, ਇਹ ਉਹਦੇ ਸਿੰਪਟਮ ਨੇ।
ਓਕੇ ਓਕੇ ਜੀ। ਜੀ।
ਤੇ ਆਪਾਂ ਪਹਿਲਾਂ ਐਸ਼ੋਰੈਂਸ ਸਭ ਤੋਂ ਵੱਡਾ ਇਹਦਾ ਇੱਕ ਟਰੀਟਮੈਂਟ ਹੈਗਾ ਕਿ ਆਪਾਂ ਮਰੀਜ਼ ਨੂੰ ਕਹਿਣਾ ਤੈਨੂੰ ਸੱਪ ਕੱਟੇ ਦੇ ਨਾਲ ਕੁਛ ਨਹੀਂ ਹੋਣਾ, ਤੇ ਸੱਤਰ ਪਰਸੈਂਟ ਸੱਪ ਕੱਟਣ ਦੇ ਨਾਲ ਜ਼ਹਿਰ ਜ਼ਹਿਰ ਹੁੰਦਾ ਵੀ ਨਹੀਂ ਤੇ ਫੈਲਦਾ ਵੀ ਨਹੀਂ ਹੈਗਾ।
ਫੈਲਦਾ ਵੀ ਨਹੀਂ। ਡਾਕਟਰ ਸਾਹਿਬ, ਇੱਕ ਗੱਲ ਪਹਿਲਾਂ ਵੀ ਆਉਂਦੀ ਸੀ, ਅਸੀਂ ਜਦੋਂ ਪੜ੍ਹਦੇ ਸੀ ਜਾਂ ਉਸ ਤੋਂ ਬਾਅਦ ਜੋ ਟ੍ਰੇਨਿੰਗਸ ਹੋਈਆਂ ਸਾਡੀਆਂ, ਸਾਨੂੰ ਸਿਖਾਇਆ ਵੀ ਗਿਆ ਸੀ ਬਈ ਜਦੋਂ ਕਿਤੇ ਸੱਪ ਲੜਦਾ ਤਾਂ ਸਭ ਤੋਂ ਪਹਿਲਾਂ ਉਸ ਜਗ੍ਹਾ ਨੂੰ ਸਾਫ਼ ਕਰਕੇ ਇੱਕ ਚੀਰਾ ਦੇ ਦਿੱਤਾ ਜਾਵੇ ਤੇ ਉੱਪਰੋਂ ਉਹਨੂੰ ਜ਼ੋਰ ਦੀ ਘੁੱਟ ਕੇ ਜਿਹੜਾ ਹੈ ਉਹ ਬੰਨ੍ਹ ਦਿੱਤਾ ਜਾਵੇ, ਚਾਹੇ ਲੇਸ ਨਾਲ, ਤਾਂ ਮਤਲਬ ਧਾਗੇ ਨਾਲ, ਚਾਹੇ ਤਾਰ ਨਾਲ, ਜ਼ੋਰ ਨਾਲ ਬੰਨ੍ਹ ਦਿੱਤਾ ਜਾਵੇ ਤੇ ਉਹ ਜਿਹੜਾ ਗੰਦਾ ਬਲੱਡ ਹੈ ਉਹਨੂੰ ਬਾਹਰ ਨਿਕਾਲ ਦਿੱਤਾ ਜਾਵੇ।
ਹਾਂਜੀ।
ਇਹ ਫਸਟ ਏਡ ਲੈਣੀ ਚਾਹੀਦੀ ਹੈ ਅੱਜ ਦੀ ਤਾਰੀਖ, ਕਿਉਂਕਿ ਜ਼ਮਾਨਾ ਬਹੁਤ ਬਦਲ ਗਿਆ। ਅੱਜ ਦੀ ਤਾਰੀਖ 'ਚ ਇਹ ਕਿੰਨੀ ਕਾਰਗਰ ਹੈ?
ਦੇਖੋ, ਮੈਂ ਇੱਕ ਸਾਰੇ ਲੋਕਾਂ ਨੂੰ ਫਿਰ ਤੁਹਾਡੇ ਰਾਹੀਂ ਦਰਸ਼ਕ ਜੋ ਦੇਖ ਰਹੇ ਨੇ ਤੇ ਉਹਨਾਂ ਨੂੰ ਦੱਸਣਾ ਵਾ ਕਿ ਜਿੱਥੇ ਵੀ ਤੁਹਾਨੂੰ ਸੱਪ ਨੇ ਕੱਟਿਆ ਹੋਵੇ, ਉੱਥੇ ਨਿਸ਼ਾਨ ਹੋ ਗਿਆ ਜਾਂ ਸੁੱਜ ਗਿਆ ਜਾਂ ਉੱਥੇ ਬਹੁਤ ਜ਼ਿਆਦਾ ਤੁਹਾਨੂੰ ਹੋ ਰਹੀ ਪੇਨ ਹੋ ਰਹੀ, ਉਸ ਜ਼ਖਮ ਨੂੰ ਤੁਸੀਂ ਬਿਲਕੁਲ ਨਹੀਂ ਛੇੜਨਾ, ਕੋਈ ਉੱਥੇ ਦਵਾਈ ਨਹੀਂ ਲਾਣੀ, ਕੋਈ ਬਲੇਡ ਨਾਲ ਉਹਨੂੰ ਕੱਟ ਨਹੀਂ ਲਗਾਉਣਾ, ਕੋਈ ਪੱਟੀ ਨਹੀਂ ਬੰਨ੍ਹਣੀ। ਕੋਸ਼ਿਸ਼ ਕਰਨੀ ਹੈ ਕਿ ਉਹ ਮਰੀਜ਼ ਜਿਸ ਹਾਲਤ 'ਚ ਬੈਠਾ ਉਹਨੂੰ ਉੱਥੇ ਹੀ ਬੈਠੇ ਰਹਿਣ ਬਿਠਾ ਕੇ, ਉਹਦੇ ਬਾਅਦ ਅਗਰ ਲੱਗਦਾ ਕੋਈ ਸਾਈਨ ਐਂਡ ਸਿੰਪਟਮ ਆ ਰਿਹਾ, ਲਾਗੇ ਹਸਪਤਾਲ ਤੁਸੀਂ ਲੈ ਕੇ ਜਾਓ, ਉੱਥੇ ਡਾਕਟਰ ਦੇਖ ਲਏਗਾ ਉਹਨੂੰ, ਉਹਦਾ ਬਲੱਡ ਪ੍ਰੈਸ਼ਰ ਦੇਖੇਗਾ, ਉਹਦੇ ਬਾਕੀ ਸਾਈਨ ਐਂਡ ਸਿੰਪਟਮ ਦੇਖਣਗੇ। ਹਰ ਕਿਸੇ ਨੂੰ ਨਾ ਆਕਸੀਜਨ ਦੀ ਜ਼ਰੂਰਤ ਪੈਂਦੀ ਤੇ ਨਾ ਐਂਟੀ ਸਨੇਕ ਵੀਨਮ ਲਗਾਉਣ ਦੀ ਜ਼ਰੂਰਤ ਪੈਂਦੀ।
ਮਤਲਬ ਵੇਸਟੇਜ ਟਾਈਮ ਵੀ ਨਹੀਂ ਕਰਨੀ ਅਸੀਂ।
ਹਾਂਜੀ ਹਾਂਜੀ
ਤੁਹਾਡਾ ਮਤਲਬ ਇਹ ਹੈ ਵੀ ਇਹਨਾਂ ਚੀਜ਼ਾਂ ਦੇ ਵਿੱਚ ਆਪਾਂ ਕਈ ਵਾਰ ਜਦੋਂ ਤੁਹਾਡੇ ਕੋਲ ਜਾਂਦੇ ਆ ਨਾ, ਤਾਂ ਡਾਕਟਰ ਅਕਸਰ ਕਹਿੰਦੇ ਨੇ ਅਗਰ ਤੁਸੀਂ ਪੰਦਰਾਂ ਮਿੰਟ ਲੇਟ ਹੋ ਜਾਂਦੇ ਤਾਂ ਇਹਨੇ ਬਚਣਾ ਨਹੀਂ ਸੀਗਾ, ਜਾਂ ਜੇ ਕਿਸੇ ਦੀ ਡੈਥ ਹੋ ਜਾਂਦੀ ਤਾਂ ਕਹਿੰਦੇ ਤੁਸੀਂ ਅੱਧਾ ਘੰਟਾ ਪੰਦਰਾਂ ਮਿੰਟ ਪਹਿਲਾਂ ਲਿਆਂਦੇ ਤਾਂ ਇਹਨੇ ਬਚ ਜਾਣਾ ਸੀ। ਮਤਲਬ ਉਹ ਚੀਜ਼ਾਂ ਜਿਹੜੀਆਂ ਵੇਸਟੇਜ ਆਪਾਂ ਟਾਈਮ ਕਰਦੇ ਆ, ਉਹ ਆਪਾਂ ਨੂੰ ਨਹੀਂ ਕਰਨੀ ਚਾਹੀਦੀ। ਡਾਕਟਰ ਸਾਹਿਬ ਦੀ ਬੜੀ ਵਧੀਆ ਗੱਲ ਹੈ ਕਿ ਅਗਰ ਕਿਸੇ ਨੂੰ ਸੱਪ ਲੜਦਾ ਤਾਂ ਬਜਾਏ ਇਸ ਦੇ ਵੀ ਆਪਾਂ ਟਾਈਮ ਦੀ ਵੇਸਟੇਜ ਕਰੀਏ, ਤੁਰੰਤ ਜਿਹੜਾ ਹੈ ਫਸਟ ਏਡ ਦੇ ਲਈ ਨਜ਼ਦੀਕੀ ਹਸਪੀਟਲ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਈਏ। ਜ਼ਰੂਰੀ ਨਹੀਂ ਕਿ ਸਰਕਾਰੀ ਹਸਪੀਟਲ, ਅਗਰ ਤੁਹਾਡੇ ਨਜ਼ਦੀਕ ਕੋਈ ਪ੍ਰਾਈਵੇਟ ਹਸਪੀਟਲ ਹੈ, ਉਹ ਪ੍ਰਾਈਵੇਟ ਹਸਪੀਟਲ 'ਚ ਵੀ ਡਾਕਟਰ ਸਾਹਿਬ ਕੋਲੋਂ ਪੁੱਛਾਂਗੇ ਵੀ ਟ੍ਰੀਟਮੈਂਟ ਸਨੇਕ ਬਾਈਟ ਦੇ ਹੁੰਦੇ ਹੋਣਗੇ ਡਾਕਟਰ ਸਾਹਿਬ?
ਹਾਂਜੀ ਹਾਂਜੀ ਜਿੰਨੇ ਵੀ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ, ਸਰਕਾਰੀ ਹਸਪਤਾਲ ਜਿੰਨੇ ਪੂਰੇ ਪੰਜਾਬ 'ਚ ਕੋਈ ਪ੍ਰਾਇਮਰੀ ਹੈਲਥ ਸੈਂਟਰ ਹੈ, ਸਬ ਡਿਵੀਜ਼ਨ ਹਸਪੀਟਲ ਹੈ, ਡਿਸਟ੍ਰਿਕਟ ਹਸਪੀਟਲ ਹੈ, ਸਾਰੇ ਹਸਪਤਾਲਾਂ ਵਿੱਚ ਐਂਟੀ ਸਨੇਕ ਵੀਨਮ ਮਤਲਬ ਪਹਿਲਾਂ ਹੀ ਉਪਲਬਧ ਕਰਾ ਦਿੰਦੇ ਹਾਂ।
ਜੀ। ਜੀ ਜੀ।
ਅਪ੍ਰੈਲ ਤੇ ਮਈ ਦੇ ਮਹੀਨੇ, ਦੋ ਮਹੀਨੇ ਪਹਿਲਾਂ ਅਸੀਂ ਆਪਣਾ ਸਟਾਕ ਉੱਤੇ ਰੱਖ ਲਈਦਾ ਕਿ ਸਬ ਡਿਵੀਜ਼ਨ ਹਸਪੀਟਲ ਦੇ ਪਾਪੂਲੇਸ਼ਨ ਦੇ ਹਿਸਾਬ ਨਾਲ ਕਿੰਨੇ ਹੋਣੇ ਚਾਹੀਦੇ ਨੇ।
ਜੀ।
ਜਲੰਧਰ ਜਿਵੇਂ ਵੱਡਾ ਹਸਪੀਟਲ ਹੈਗਾ, ਡਿਸਟ੍ਰਿਕਟ ਹਸਪੀਟਲ, ਇੱਥੇ ਅਸੀਂ ਅਪ੍ਰੈਲ ਤੇ ਮਈ 'ਚ ਆਪਣਾ ਸਟਾਕ ਰੱਖ ਲਈਦਾ।
ਓਕੇ।
ਉਹਦੇ ਬਾਅਦ ਆਕਸੀਜਨ, ਆਈਸੀਯੂ ਬੈੱਡ ਤੇ ਡਿਸਟ੍ਰਿਕਟ ਹਸਪੀਟਲ 'ਚ ਹੈਗੇ ਨੇ। ਬਾਕੀ ਛੋਟੇ ਹਸਪਤਾਲਾਂ 'ਚ ਜਾਂ ਪ੍ਰਾਇਮਰੀ ਹੈਲਥ ਸੈਂਟਰ 'ਚ ਵੀ ਐਂਟੀ ਸਨੇਕ ਵੀਨਮ ਤੇ ਡਾਕਟਰ ਵੀ ਤੇ ਹੈਲਥ ਵਰਕਰ ਨੂੰ ਵੀ ਪਤਾ ਕਿ ਇਹਦੇ ਵਾਸਤੇ ਆਪਾਂ ਫਸਟ ਏਡ ਕੀ ਕੀ ਕਰਨੀ।
ਕੀ ਕਰਨੀ ਹੈ। ਬਿਲਕੁਲ, ਬਹੁਤ ਵਧੀਆ ਗੱਲ ਤੁਸੀਂ ਕਹੀ ਹੈ।
ਹਾਂਜੀ।
ਡਾਕਟਰ ਸ਼ਿਵਿਕਾ, ਵੀ ਤੁਸੀਂ ਕਿਹਾ ਵੀ ਤਿੰਨ ਸੌ ਪ੍ਰਜਾਤੀਆਂ ਨੇ ਸੱਪਾਂ ਦੀਆਂ, ਉਹਨਾਂ ਚੋਂ ਸੱਤਰ ਪਰਸੈਂਟ ਪ੍ਰਜਾਤੀਆਂ ਤੁਸੀਂ ਕਿਹਾ ਵੀ ਉਹ ਬਿਲਕੁਲ ਉਹ ਨਹੀਂ, ਨਾਨ ਪੋਇਜ਼ਨਸ, ਉਹਨਾਂ 'ਚ ਜ਼ਹਿਰ ਹੁੰਦੀ ਨਹੀਂ ਹੈ, ਕੁਛ ਜ਼ਹਿਰ ਹੁੰਦੀ ਹੈ।
ਹਾਂਜੀ ਹਾਂਜੀ। ਨਾਨ ਪੋਇਜ਼ਨਸ, ਬਿਲਕੁਲ, ਹਾਂਜੀ ਜੀ,
ਕੀ ਅਸੀਂ ਘਰ ਦੇ ਵਿੱਚ ਆਇਡੈਂਟੀਫਿਕੇਸ਼ਨ, ਇਹਨਾਂ ਦੀ ਪਹਿਚਾਣ ਕਰ ਸਕਦੇ ਹਾਂ ਵੀ ਇਹ ਕਿਹੜੇ ਜ਼ਹਿਰੀਲੇ ਨੇ, ਕਿਹੜੇ ਨਹੀਂ? ਅਗਰ ਸਾਡੇ ਸਾਹਮਣੇ ਸੱਪ ਲੜਿਆ ਹੋਵੇ, ਅਗਰ ਸਾਨੂੰ ਪਤਾ ਹੋਵੇ ਵੀ ਆਹ ਸੱਪ ਸਾਡੇ ਲੜ ਕੇ ਗਿਆ ਹੈ, ਤੇ ਉਹ ਮਤਲਬ ਅਸੀਂ ਉਹ ਪਹਿਚਾਣ ਕਰ ਸਕਦੇ ਹਾਂ ਵੀ ਇਹ ਜ਼ਹਿਰੀਲਾ ਹੈ ਕਿ ਨਹੀਂ ਹੈ?
ਹਾਂਜੀ, ਬਿਲਕੁਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਪਹਿਲਾਂ ਇਹ ਦੱਸਣਾ ਚਾਹੂੰਗੀ ਕਿ ਜਿਹੜੇ ਤਿੰਨ ਸੌ ਸਪੀਸ਼ੀਜ਼ ਮੈਂ ਤੁਹਾਨੂੰ ਕਿਹਾ ਹੈ ਸੱਪਾਂ ਦੀ ਹੁੰਦੀ ਹੈ, ਉਹਨਾਂ ਚੋਂ ਇੱਕ ਕਹਿੰਦੇ ਆ ਬਿਗ ਫੋਰ।
ਜੀ ਜੀ।
ਬਿਗ ਫੋਰ ਮਤਲਬ ਇਹ ਚਾਰ ਪ੍ਰਜਾਤੀਆਂ ਹੈਗੀਆਂ ਜਿਹੜੀ ਕਿ ninety percent death because of snake bite ਇਹਦੇ ਲਈ ਰਿਸਪੌਂਸਿਬਲ ਹੁੰਦੀ ਹੈ।
ਜੀ।
ਤੇ ਇਹ ਚਾਰ ਪ੍ਰਜਾਤੀਆਂ ਕਿਹੜੀਆਂ? ਇੱਕ ਤਾਂ ਕਾਮਨ ਕਰੇਟ ਹੁੰਦੀ ਹੈ, ਇੱਕ ਇੰਡੀਅਨ ਕੋਬਰਾ ਜਿਹਨੂੰ ਆਪਾਂ ਨਾਜਾ ਨਾਜਾ ਵੀ ਕਹਿੰਦੇ ਆ, ਫਿਰ ਇੱਕ ਤੀਜਾ ਜਿਹੜਾ ਹੈ ਰਸਲਸ ਵਾਈਪਰ ਹੈ ਤੇ ਇੱਕ ਸੌ ਸਕੇਲਡ ਵਾਈਪਰ ਹੈ।
ਠੀਕ। ਠੀਕ, ਬਿਲਕੁਲ। ਜੀ ਜੀ।
ਇਹ ਚਾਰ ਸਨੇਕਸ ਹੈ ਜਿਹੜੇ ਬਿਗ ਫੋਰ ਜਿਨ੍ਹਾਂ ਨੂੰ ਕਹਿੰਦੇ, which are the most dangerous snakes, which are responsible, ਜੇ ਕਿ ਨੱਬੇ ਪਰਸੈਂਟ ਫੈਟੈਲਿਟੀਜ਼ ਲਈ ਰਿਸਪੌਂਸਿਬਲ ਹੈ।
ਅੱਛਾ, ਠੀਕ ਹੈ
ਤੇ ਇਹਨਾਂ ਦੀ ਆਇਡੈਂਟੀਫਿਕੇਸ਼ਨ ਕਰਨੀ ਵੈਸੇ ਉਸ ਟਾਈਮ ਤੇ ਮੈਨੂੰ ਲੱਗਦਾ ਘਬਰਾਹਟ ਜ਼ਿਆਦਾ ਹੋ ਜਾਂਦੀ ਹੈ, ਬਟ ਫਿਰ ਵੀ ਅਸੀਂ ਜੇ ਥੋੜ੍ਹਾ ਜਿਹਾ ਸੂਝ-ਬੂਝ ਨਾਲ ਕੰਮ ਲਈਏ ਤੇ ਅਸੀਂ ਆਇਡੈਂਟੀਫਾਈ ਕਰ ਸਕਦੇ ਹਾਂ।
ਜੀ।
ਜਿੱਦਾਂ ਸਭ ਤੋਂ ਪਹਿਲਾਂ ਜੇ ਅਸੀਂ ਹੈੱਡ ਦੀ ਗੱਲ ਕਰੀਏ, ਜਿਹੜਾ ਵੈਨਮਸ ਸਨੇਕ ਹੈ, ਜਿਹਦੇ 'ਚ ਫੈਂਗਸ ਹੋਣਗੇ ਵੈਨਮ ਲਈ, ਉਹਦਾ ਜਿਹੜਾ ਹੈੱਡ ਹੈ ਉਹ ਟ੍ਰਾਇੰਗੂਲਰ ਸ਼ੇਪ ਦਾ ਹੁੰਦਾ ਹੈ।
ਜੀ ਜੀ। ਓਕੇ, ਜ਼ਹਿਰੀਲਾ ਸੱਪ ਟ੍ਰਾਇੰਗੂਲਰ ਹੋਏਗਾ, ਤਿਕੋਣਾ ਹੋਏਗਾ, ਬਿਲਕੁਲ।
ਬਿਲਕੁਲ ਤਿਕੋਣਾ ਉਹਦਾ, ਹਾਂਜੀ। ਤੇ ਜਿਹੜਾ ਨਾਨ ਵੈਨਮਸ ਸਨੇਕ ਹੈ, ਉਹਦਾ ਜਿਹੜਾ ਹੈੱਡ ਹੈ ਉਹ ਰਾਊਂਡ ਹੋਏਗਾ, ਗਲੋਬਿਊਲਰ ਜਾਂ ਰਾਊਂਡ ਸ਼ੇਪ ਦਾ ਹੋਏਗਾ।
ਓਕੇ, ਠੀਕ ਹੈ।
ਤੇ ਜੇ ਅਸੀਂ ਟੇਲ ਦੀ ਗੱਲ ਕਰੀਏ, ਜਿਹੜਾ ਵੈਨਮਸ ਸਨੇਕ ਹੈ, ਪੋਇਜ਼ਨਸ ਸਨੇਕ ਹੈ, ਉਹਦੀ ਟੇਲ ਜਿਹੜੀ ਹੈ ਉਹ ਲੇਟਰਲੀ ਕੰਪਰੈਸਡ ਹੁੰਦੀ ਹੈ, ਜਿਹਨੂੰ ਚਪਟਾ ਆਪਾਂ ਕਹੀਦਾ ਹੈ, ਤੇ ਉਹਦੀ ਟੇਲ ਲੇਟਰਲੀ ਕੰਪਰੈਸਡ ਹੁੰਦੀ ਹੈ।
ਠੀਕ ਹੈ ਜੀ। ਓਕੇ।
ਜਿਹੜਾ ਨਾਨ ਪੋਇਜ਼ਨਸ ਸਨੇਕ ਹੈ, ਉਹਦੀ ਜਿਹੜੀ ਟੇਲ ਹੈ ਉਹ ਜਿਹੜੀ ਸਿਲਿੰਡਰੀਕਲ ਹੁੰਦੀ ਹੈ ਤੇ ਬਲੰਟ।
ਤਿੱਖੂ ਤਿੱਖੀ ਹੋਏਗੀ ਪਿੱਛੋਂ, ਤਿੱਖੀ ਹੋਏਗੀ, ਬਿਲਕੁਲ।
ਹਾਂਜੀ ਹਾਂਜੀ, ਤਿੱਖੋਂ ਪਿੱਛੋਂ ਤੇ ਸਿਲਿੰਡਰੀਕਲ ਸ਼ੇਪ ਹੁੰਦੀ ਹੈ, ਉਹ ਇਦਾਂ ਚਪਟੀ ਨਹੀਂ ਹੋਏਗੀ।
ਠੀਕ, ਨਹੀਂ ਹੋਏਗੀ, ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਜੇ ਅਸੀਂ ਜੇ ਸਕੇਲਸ ਦੀ ਗੱਲ ਕਰੀਏ, ਵੈਸੇ ਤਾਂ ਥੱਲੇ ਵਾਲੇ ਸਕੇਲਸ ਜ਼ਿਆਦਾ ਬੈਟਰ ਆਈਡੈਂਟੀਫਾਈ ਕਰ ਸਕਦੇ, ਜੋ ਸ਼ਾਇਦ ਅਸੀਂ ਉਸ ਟਾਈਮ ਤੇ ਨਹੀਂ ਦੇਖ ਸਕਦੇ, ਬਟ ਫਿਰ ਵੀ ਤੁਹਾਨੂੰ ਕਿਤੇ ਵਿਜ਼ਨ ਮਿਲਦਾ ਇੱਦਾਂ ਦਾ, ਤੇ ਥੱਲੇ ਵਾਲੇ ਸਕੇਲਸ ਜੇ ਪੂਰੇ ਹੈਗੇ ਬੈਲੀ ਦੇ, ਇੱਕ ਇਧਰੋਂ ਸਟਾਰਟ ਹੋ ਕੇ ਪੂਰੇ ਬੈਲੀ ਰੀਜਨ ਤੇ ਇਦਾਂ ਕਵਰ ਹੁੰਦੇ, ਤੇ that means it is a poisonous snake.
ਜੀ, Okay.
But ਜੇ ਛੋਟੇ ਛੋਟੇ ਸਕੇਲਸ ਹੈ ਜਾਂ ਉਹਨਾਂ ਦੀ ਸ਼ੇਪ ਜਿਹੜੀ ਹੈ ਲੇਟਰਲੀ ਜਿਹੜੀ ਹੈ ਉਹ ਚੇਂਜ ਹੋ ਰਹੀ ਹੈ, ਤੇ that means it is non poisonous snake.
non ਮਤਲਬ ਕਾਫੀ ਪਹਿਚਾਨ ਅਸੀਂ ਕਰ ਸਕਦੇ ਹਾਂ ਵੀ ਜੇ ਅਸੀਂ ਥੋੜੇ ਜਿਹੇ ਜਾਗਰੂਕ ਹੋਈਏ।
ਹਾਂਜੀ ਹਾਂਜੀ ਬਿਲਕੁਲ।
ਕਿਤੇ ਨਾ ਕਿਤੇ ਤੁਸੀਂ ਸਮਝਦੇ ਹੋ ਵੀ ਅਸੀਂ ਜਾਗਰੂਕ ਕਰ ਹੀ ਨਹੀਂ ਪਾਉਂਦੇ ਇਹਨਾਂ ਨੂੰ ਸਹੀ ਤਰੀਕੇ ਨਾਲ, ਜਾਂ ਲੋਕ ਜਾਣਨਾ ਹੀ ਨਹੀਂ ਚਾਹੁੰਦੇ ਇਸ ਤਰ੍ਹਾਂ।
ਜੀ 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 ਬਿਲਕੁਲ ਬਿਲਕੁਲ। ਉਹ ਐਕਚੁਅਲੀ ਨਾਮ ਹੀ ਸ਼ਾਇਦ ਇਦਾਂ ਦਾ ਹੈ ਸਰ ਕਿ ਉਹਦੇ ਨਾਲ ਘਬਰਾ ਜ਼ਿਆਦਾ ਜਾਈਦਾ ਹੈ ਤੇ ਹਾਂਜੀ
ਘਬਰਾ ਜਾਈਦਾ। ਬਿਲਕੁਲ ਬਿਲਕੁਲ ਬਾਈ, ਇੱਕ ਕਿਉਂਕਿ ਘਬਰਾਹਟ ਦੀ ਇੱਕ ਕਹਾਣੀ ਵੀ ਆਉਂਦੀ ਹੈ ਵੀ ਕਿਸੇ ਨੂੰ ਕਿਹਾ ਅੱਖਾਂ ਬੰਦ ਕਰਕੇ ਤੁਹਾਨੂੰ ਸਜ਼ਾ ਦੇਣੀ ਹੈ, ਵੀ ਤੁਹਾਨੂੰ ਇਹਦੀਆਂ ਅੱਖਾਂ ਬੰਦ ਕਰ ਦਿਓ, ਤਾਂ ਜਦੋਂ ਮਤਲਬ ਉਹਦੇ ਪਹਿਲੇ ਨਾ ਐਕਚੁਅਲੀ ਕੀ ਹੈ ਵੀ ਉਹਨੂੰ ਦਿਖਾ ਕੇ ਸੱਪ ਲਿਆਂਦਾ ਗਿਆ, ਲੇਕਿਨ ਉਹਦੇ ਪਿੰਨ ਚੁਭੋ ਦਿੱਤੀ ਗਈ ਤੇ ਉਹ ਉਸ ਪਿੰਨ ਦੇ ਉਹਦੇ ਨਾਲ ਜ਼ਹਿਰ ਦੇ ਨਾਲ ਹੀ ਮਰ ਗਿਆ। ਉਹਨੇ ਸੋਚਿਆ ਵੀ ਮੇਰੇ ਜਿਹੜਾ ਹੈ ਉਹ ਸੱਪ ਲੜ ਗਿਆ ਹੈਗਾ।
ਹਾਂਜੀ
ਸੋ ਇਹ ਸੱਪ ਲੜਨ ਦੀ ਦਹਿਸ਼ਤ ਹੀ ਜਿਹੜੀ ਹੈ, ਵੀ ਸੱਪ ਦੀ ਲੜਨ ਨਹੀਂ, ਸੱਪ ਦੀ ਦਹਿਸ਼ਤ ਹੀ ਜਿਹੜੀ ਹੈ ਕਿਤੇ ਨਾ ਕਿਤੇ ਇਨਸਾਨ ਨੂੰ ਮਾਰ ਲੈਂਦੀ ਹੈ।
ਬਿਲਕੁਲ। ਹਾਂਜੀ ਹਾਂਜੀ
ਲੇਕਿਨ ਅਗਰ ਅਸੀਂ ਇਹਦੇ ਸਾਰੀਆਂ ਚੀਜ਼ਾਂ ਨੂੰ ਨੋਟ ਕਰੀਏ, ਆਪਾਂ ਦੇਖੀਏ ਵੀ ਜ਼ਹਿਰੀਲਾ ਹੈ, ਜ਼ਹਿਰੀਲਾ ਨਹੀਂ ਹੈ, ਤਾਂ ਕਾਫੀ ਬਚਾਅ ਜਿਹੜੇ ਆ ਹੋ ਸਕਦੇ ਆ।
ਬਿਲਕੁਲ ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਦੋਸਤੋ, ਡਾਕਟਰ ਸਾਹਿਬ ਇਹ ਕਹਿ ਰਹੇ ਨੇ ਦੋਨੋਂ ਹੀ ਕਿ ਅਗਰ ਤੁਹਾਡੇ ਸੱਪ ਲੜ ਵੀ ਜਾਂਦਾ ਤਾਂ ਕਿਸੇ ਸੂਰਤ 'ਚ ਘਬਰਾਉਣਾ ਨਹੀਂ। ਇਹ ਘਬਰਾਹਟ ਦੀ ਗੱਲ ਨਹੀਂ ਹੈ, ਕਿਉਂਕਿ ਦੇਖੋ ਸੱਤਰ ਪਰਸੈਂਟ ਪੰਜਾਹ ਪਰਸੈਂਟ ਤੋਂ ਤਾਂ ਉੱਪਰ ਹੋਇਆ ਨਾ, ਤਾਂ ਸੱਤਰ ਪਰਸੈਂਟ ਚਾਂਸਸ ਹੈਗੇ ਵੀ ਉਹ ਸੱਪ ਜ਼ਹਿਰੀਲਾ ਹੀ ਨਹੀਂ ਹੈ। ਤੇ ਅਸੀਂ ਘਬਰਾਹਟ ਦੇ ਵਿੱਚ ਹੀ ਸੱਪ ਲੜ ਗਿਆ, ਸੱਪ ਲੜ ਗਿਆ, ਸੱਪ ਲੜ ਗਿਆ, ਹਸਪਤਾਲ ਜਾਂਦੇ ਜਾਂਦੇ ਅੱਧੇ ਬੇਹੋਸ਼ ਹੋ ਚੁੱਕੇ ਹੁੰਦੇ ਵੀ ਸਾਡੇ ਸੱਪ ਲੜ ਗਿਆ।
ਹਾਂਜੀ ਬਿਲਕੁਲ।
ਸੋ ਅਸੀਂ ਆਪਣੇ ਪੂਰੇ ਹੋਸ਼ੋ ਹਵਾਸ ਦੇ ਨਾਲ ਹਸਪਤਾਲ ਤੱਕ ਜਾਣਾ ਹੈ। ਅੱਗੇ ਡਾਕਟਰ ਸਾਹਿਬ ਬੈਠੇ ਨੇ, ਦੂਸਰਾ ਰੱਬ ਇਸ ਲਈ ਕਿਹਾ ਜਾਂਦਾ ਡਾਕਟਰਾਂ ਨੂੰ, ਤੁਹਾਡਾ ਪੂਰਾ ਟ੍ਰੀਟਮੈਂਟ ਕਰਨਗੇ, ਹਰ ਸੂਰਤ ਦੇ ਵਿੱਚ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਕਰਨਗੇ ਔਰ ਬਚਦੇ ਵੀ ਨੇ। ਬਹੁਤ ਸਾਰਾ, ਜਿਸ ਤਰ੍ਹਾਂ ਡਾਕਟਰ ਨੇ ਕਿਹਾ, ਬਹੁਤ ਸਾਰਾ ਘੱਟ ਜਿਹੜਾ ਹੈਗਾ ਡੈਥ ਰੇਟ ਹੈਗਾ, ਕੈਜ਼ੁਅਲਟੀ ਰੇਟ ਬਹੁਤ ਘੱਟ ਹੈਗਾ, ਕੋਸ਼ਿਸ਼ ਹੁੰਦੀ ਹੈ ਬਚਾਉਣ ਦੀ। ਡਾਕਟਰ ਸਾਹਿਬ, ਬੜੇ ਤੁਹਾਡੇ ਐਫਰਟਸ ਨੇ, ਬੜਾ ਕੁਝ ਹੈਗਾ, ਲੇਕਿਨ ਇੱਕ ਚੀਜ਼ ਮੈਂ ਹੋਰ ਤੁਹਾਡੇ ਕੋਲੋਂ ਪੁੱਛਣੀ ਚਾਹਾਂਗਾ ਵੀ ਅਕਸਰ ਕਿਹਾ ਜਾਂਦਾ ਵੀ ਜਦੋਂ ਤੁਹਾਡੇ ਸੱਪ ਲੜ ਜਾਂਦਾ ਹੈ ਨਾ, ਤੇ ਤੁਹਾਨੂੰ ਦੇਖ ਗਿਆ ਵੀ ਆਹ ਸੱਪ ਲੜਿਆ ਹੈ, ਸੱਪ ਨੂੰ ਮਾਰ ਦਿਓ, ਤਾਂ ਕਿ ਉਹ ਸੱਪ ਨੂੰ ਉਹਦੇ ਵਿੱਚ ਪਾ ਲਓ ਆਪਣੇ ਬੋਟਲ 'ਚ ਜਾਂ ਕਿਸੇ ਚੀਜ਼ 'ਚ ਤੇ ਡਾਕਟਰ ਕੋਲ ਲੈ ਜਾਓ, ਵੀ ਡਾਕਟਰ ਨੂੰ ਦੱਸੋ ਵੀ ਆਹ ਸੱਪ ਨੇ ਲੜਿਆ ਹੈ, ਤੇ ਡਾਕਟਰ ਉਸੇ ਤਰੀਕੇ ਦਾ ਟ੍ਰੀਟਮੈਂਟ ਕਰੇਗਾ। ਕੀ ਇਹ ਸਹੀ ਹੈ ਜਾਂ ਇਹ ਵੀ ਸਿਰਫ ਦਿਮਾਗ ਦੇ ਨਾਲ ਬਣੀ ਹੋਈ ਗੱਲ ਹੈ?
ਅੱਛਾ ਜੀ, ਅਸੀਂ ਮੈਂ ਜੇ ਕਾਫੀ ਟਾਈਮ ਤੋਂ ਦੇਖ ਰਿਹਾ ਸਿਵਲ ਹਸਪੀਟਲ 'ਚ ਇਹ ਦੇਖਿਆ ਕਿ ਜ਼ਿਆਦਾਤਰ ਜੋ ਮਰੀਜ਼ ਕਈ ਆਉਂਦੇ ਨੇ ਪਿੰਡਾਂ 'ਚੋਂ ਜਾਂ ਪ੍ਰਵਾਸੀ ਮਰੀਜ਼ ਨੇ, ਉਹ ਜਦੋਂ ਉਹਨੂੰ ਸੱਪ ਕੱਟਦਾ ਹੈ ਤੇ ਉਹ ਪਹਿਲਾਂ ਤਾਂ ਉਹਨੂੰ ਲ- ਲੱਭਣ ਲੱਗ ਪੈਂਦੇ ਨੇ।
ਜੀ
ਅਗਰ ਉਹਨੂੰ ਲੱਭ ਲਿਆ ਤੇ ਫਿਰ ਉਹਨੂੰ ਮਾਰ ਲਿਆ, ਮਾਰ ਕੇ ਉਹਨੂੰ ਤੁਸੀਂ ਉਹ ਫਿਰ ਉਹ ਪਾਣਗੇ ਡ- ਡੱਬੇ 'ਚ।
ਬਿਲਕੁਲ।
ਅਗਰ ਜਦੋਂ ਤੁਸੀਂ ਉਹਨੂੰ ਡੱਬੇ 'ਚ ਪਾ ਰਹੇ ਹੋ, ਇਹ ਵੀ ਹੋ ਸਕਦਾ ਤਾਂ ਦੁ- ਦੁਬਾਰਾ ਤੁਹਾਨੂੰ ਕੱਟ ਲੇ।
ਅੱਛਾ,
ਤੇ ਦੂਸਰਾ ਅਗਰ ਤੁਹਾਡੇ ਲਾਗੇ ਕੋਈ ਹੈ ਤੇ ਉਹ ਤੁਹਾਨੂੰ ਉਹਨੂੰ ਵੀ ਕੱਟ ਨਹੀਂ ਮਾਰ ਕੇ, ਹਾਂ ਹਾਂ ਹਾਂ, ਮਤਲਬ ਅਗਰ ਬ- ਇਹ ਇਸ ਕਰਕੇ ਦੇਖੋ, ਪਹਿਲੀ ਗੱਲ ਤੇ ਸੱਪ ਨੂੰ ਤੁਸੀਂ ਲੱਭ ਰਹੇ ਹੋ, ਫਿਰ ਤੁਸੀਂ ਸੱਪ ਨੂੰ ਉਹ ਜਿਹੜਾ ਡੱਬੇ 'ਚ ਪਾ ਰਹੇ ਹੋ, ਇਹਦੇ ਨਾਲ ਜੋ ਟਾਈਮ ਹੈ ਉਹ ਟਾਈਮ ਹੋਏਗਾ ਵੇਸਟ ਹੋਏਗਾ।
ਉਹ ਤਾਂ ਮਾਰ ਕੇ ਡੱਬੇ 'ਚ ਪਾਉਂਦੇ ਹੋਣਗੇ ਨਾ ਜੀ? ਮਰਿਆ ਸੱਪ ਵੀ ਲੜ ਮਤਲਬ ਐਕਸ਼ਨ ਲਗਾਈ ਸਕਦਾ, ਕਈ ਵਾਰ ਹੋਸ਼ 'ਚ ਹੁੰਦਾ ਹੈ। ਹਾਂ ਬਿਲਕੁਲ।
ਇਹੋ ਜਿਹਾ ਕੋਈ ਕੰਮ ਨਹੀਂ ਕਰਨਾ। ਤੁਹਾਨੂੰ ਸੱਪ ਨੇ ਕੱਟਿਆ ਜਾਂ ਤੁਹਾਨੂੰ ਲੱਗਦਾ ਉਹ ਤੁਹਾਡੇ ਲਾਗੇ ਤੋਂ ਨਿਕਲਿਆ ਕੁਛ, ਤੁਸੀਂ ਜਾ ਕੇ ਹਸਪਤਾਲ ਪਹੁੰਚੋ ਟਾਈਮ ਨਾਲ। ਸੱਪ ਨੂੰ ਮਾਰਨਾ ਜਾਂ ਡੱਬੇ 'ਚ ਲੈ ਕੇ ਆਉਣਾ, ਇਹਦੇ ਨਾਲ ਟਰੀਟਮੈਂਟ ਦਾ ਬਿਲਕੁਲ ਨਹੀਂ ਕੋਈ ਫ- ਫਰਕ ਪੈਂਦਾ। Line of treatment sign and symptom 'ਚ ਹੋ ਜਾਂਦਾ ਕਿ ਕਿ ਕਿਹੜੇ ਸੱਪ ਨੇ ਐਂਟੀ, ਅਗਰ ਸੱਪ ਨੇ ਕੱਟਿਆ, ਐਂਟੀ ਸਨੇਕ ਵੀਨਮ ਆਪਾਂ ਲਗਾਈ ਦਾ ਵੇ, ਉਹ ਵੀ ਜਿਸ ਜਿਸ ਹਿਸਾਬ ਨਾਲ ਸਿੰਪਟਮ ਆਉਂਦੇ ਨੇ ਫਿਰ ਹਾਂ ਅਸੀਂ ਇਹੀ ਸ਼ੁਰੂ ਕਰਨੇ ਆ। ਅਗਰ ਆਕਸੀਜਨ ਦੀ ਜ਼ਰੂਰਤ ਪੈਂਦੀ ਆ, ਕੋਈ ਹੋਰ ਆਪਾਂ ਕੁਛ ਕ- ਉਹਦਾ ਹੈਗੀ ਟਰੀਟਮੈਂਟ, ਤਾਂ ਉਹਦੇ ਵਾਸਤੇ ਸਾਨੂੰ ਸੱਪ ਦੇਖਣ ਦੀ ਜ਼ਰੂਰਤ ਨਹੀਂ ਹੈਗੀ।
ਨਹੀਂ,
ਇਸ ਕਰਕੇ first of line of treatment ਹੈਗਾ ਕਿ ਤੁਸੀਂ ਜਿੰਨਾ ਜਲਦੀ ਜਾ ਕੇ ਲਾਗੇ ਦੇ ਹਸਪਤਾਲ ਜਾਓ। ਅਗਰ ਉੱਥੋਂ ਜ਼ਰੂਰਤ ਪਏਗੀ ਤੁਹਾਨੂੰ, ਥਰੂ ਇੱਕ ਸੌ ਅੱਠ ਗੱਡੀਆਂ ਚ- ਚੱਲ ਰਹੀਆਂ ਪੰਜਾਬ 'ਚ, ਐਂਬੂਲੈਂਸ ਜਾਂ ਟਰਾਂਸਪੋਰਟ ਕੋਈ ਵੀ ਤੁਹਾਡੇ ਕੋਲ ਤੇ ਹੈਗਾ ਤਰੀਕਾ, ਤੇ ਵੱਡੇ ਹਸਪਤਾਲ ਪਹੁੰਚੋ। ਤੇ ਸੱਪ ਨੂੰ ਲੱਭਣਾ, ਸੱਪ ਨੂੰ ਡੱਬੇ 'ਚ ਪਾ ਕੇ ਲੈਣਾ, ਇਹ ਕੋਈ ਟਰੀਟਮੈਂਟ ਦਾ ਜਾਂ ਇਹਦਾ ਅ, ਇਲਾਜ ਦਾ ਹਿੱਸਾ ਨਹੀਂ ਹੈਗਾ।
ਹਿੱਸਾ ਨਹੀਂ ਹੈਗਾ। ਡਾਕਟਰ, ਇੱਕ ਗੱਲ ਕਰੀਏ ਤੁਹਾਡੇ ਨਾਲ ਵੀ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸੱਪਾਂ ਤੋਂ ਹਟ ਕੇ ਥੋੜ੍ਹੀ ਜਿਹੀ ਗੱਲ ਕਰਦੇ ਹਾਂ, ਕਿਉਂਕਿ ਸਾਡਾ ਵਿਸ਼ਾ ਜ਼ਹਿਰੀਲੇ ਜੀਵ ਬਾਕੀ ਲੈਣੇ। ਤੁਸੀਂ ਇੱਕ ਬਿੱਛੂ ਕਿਹਾ ਸੀਗਾ ਵੀ ਬਿੱਛੂ ਵੀ ਜ਼ਹਿਰੀਲੇ ਹੋ ਸਕਦੇ ਨੇ, ਤੇ ਬਿੱਛੂਆਂ ਦਾ ਡੰਕ ਜਿਹੜਾ ਹੈਗਾ ਕਿੰਨਾ ਕੁ ਪ੍ਰਭਾਵੀ ਹੁੰਦਾ ਹੈ ਤੇ ਕਿਸ ਤਰ੍ਹਾਂ ਉਹ ਡੰਕ ਮਾਰਦਾ ਹੈ?
ਹਾਂਜੀ ਹਾਂਜੀ ਹਾਂਜੀ। ਬਿੱਛੂ ਜਿਹੜਾ ਹੁੰਦਾ ਹੈ, ਜਿਹਨੂੰ ਸਕੋਰਪੀਓ ਆਪਾਂ ਕਹੀਦਾ ਹੈ, ਉਹਨੇ ਉਹਨਾਂ ਦੇ ਅੱਗੇ ਨਾ ਦੋ ਪਿੰਸਰਸ ਇੱਦਾਂ ਲੱਗੇ ਹੁੰਦੇ, ਜਿਹਦੇ ਨਾਲ ਉਹ ਪਕੜਦੇ ਆ ਆਪਣੇ ਪ੍ਰੇ ਨੂੰ, ਤੇ ਪਿੱਛੋਂ ਜਿਹੜੀ ਉਹਦੀ ਟੇਲ ਹੁੰਦੀ ਹੈ ਉਹਦੇ 'ਚ ਸਟਿੰਗ ਹੁੰਦਾ ਹੈ, ਜਿਹਦੇ ਤੋਂ ਵਿਨਮ ਉਹ ਆਪਣੇ ਸ਼ਿਕਾਰ ਨੂੰ ਬਿਲਕੁਲ ਬਿਲਕੁਲ ਉਹਦੇ 'ਚ ਲੈ ਲੈਂਦੇ ਆ।
ਬਿਲਕੁਲ ਜੀ, ਜਿਹਦੇ ਤੋਂ ਐਕਸ਼ਨ ਲੈ ਲੈਂਦੇ ਹੋ, ਬਿਲਕੁਲ ਜਿਹਦੇ ਤੇ ਐਕਸ਼ਨ ਲੈ ਲੈਂਦੇ ਹੋ, ਬਿਲਕੁਲ ਹੈ
ਜਿਹੜਾ ਬਿੱਛੂ ਦਾ ਡੰਗ ਹੁੰਦਾ ਹੈ, ਜਿਹੜਾ ਵੈਨਮ ਹੈ ਉਹਦਾ, ਉਹ ਹਿਊਮਨ ਬੀਇੰਗਸ ਲਈ ਤਾਂ ਇੰਨਾ ਫੈਟਲ ਨਹੀਂ ਹੁੰਦਾ, ਬਟ ਕੋਈ ਇਸ ਤਰ੍ਹਾਂ ਦਾ ਇਨਸਾਨ ਹੋ ਜਿਹਨੂੰ ਐਲਰਜਿਕ ਰਿਐਕਸ਼ਨਸ ਜਲਦੀ ਹੋ ਜਾਂਦੇ ਹੈ, ਜਾਂ ਕਈ ਇੱਦਾਂ ਦੇ ਹਿਊਮਨ ਬੀਇੰਗਸ ਹੋਣਗੇ, ਡਾਕਟਰ ਸਾਹਿਬ ਨੂੰ ਵੀ ਪਤਾ ਹੋਣਾ, ਜੋ ਬੀਜ਼ ਜਾਂ ਸਟਿੰਗ, ਵੈਸਪ ਦੇ ਸਟਿੰਗ ਨਾਲ ਬਹੁਤ ਜਲਦੀ ਉਹਨਾਂ ਦੀ ਬਾਡੀ 'ਚ ਐਨਾਫਾਈਲੈਕਟਿਕ ਰਿਐਕਸ਼ਨਸ ਹੁੰਦੇ ਆ, ਤੇ ਉਹ ਵਾਲੇ ਜਿਹੜੇ ਹਿਊਮਨ ਬੀਇੰਗਸ ਹੈ ਉਹ ਥੋੜ੍ਹੇ ਜਿਹੇ ਪ੍ਰੋਨ ਹੈ ਕਿ ਉਹਨਾਂ ਨੂੰ ਪ੍ਰੋਬਲਮ ਹੋ ਸਕਦੀ ਹੈ।
ਜੀ, ਠੀਕ ਹੈ ਜੀ, ਜੀ
ਵੈਸੇ ਸਕੋਰਪੀਅਨਸ, ਇੰਡੀਅਨ ਰੈੱਡ ਸਕੋਰਪੀਅਨ ਹੁੰਦਾ, ਉਹ ਥੋੜ੍ਹਾ ਜਿਹਾ ਡੇਂਜਰਸ ਮੰਨਿਆ ਜਾਂਦਾ ਹੈ, ਬਟ ਇੰਨਾ ਨਹੀਂ ਹੈ ਕਿ ਉਹ ਜਾਨਲੇਵਾ ਸਾਬਿਤ ਹੋ ਜਾਏ।
ਪ੍ਰੋਮੋ ਹੋ ਸਕਦਾ ਜੀ, ਜਾਨ ਲਓ ਸੱਪ।
ਹਾਂਜੀ, ਬਾਕੀ ਇਹ ਕਿ ਜਿਹਨਾਂ ਵਿੱਚ ਐਲਰਜਿਕ ਰਿਐਕਸ਼ਨ ਜ਼ਿਆਦਾ ਹੁੰਦੇ ਹੈ ਉਹ ਬੰਦੇ ਥੋੜ੍ਹੇ ਜਿਹੇ ਪ੍ਰੀਕਾਸ਼ਨਸ ਜਾਂ ਥੋੜ੍ਹਾ ਹੋ ਸਕਦਾ ਉਹਨਾਂ 'ਚ ਐਨਾਫਾਈਲੈਕਟਿਕ ਸ਼ੌਕ ਜਿਹੜਾ ਹੈ ਉਹ ਜਨਰੇਟ ਹੋ ਜਾਏ, ਅਦਰਵਾਈਜ਼ ਜਾਨਲੇਵਾ ਸਕੋਰਪੀਅਨ ਦਾ ਡੰਗ ਨਹੀਂ ਹੈਗਾ।
ਡਾਕਟਰ ਸਾਹਿਬ, ਤੁਹਾਡੇ ਕੋਲ ਕਦੀ ਬਿੱਛੂ ਦਾ ਲੜਿਆ ਆਇਆ ਕੋਈ ਪੇਸ਼ੈਂਟ?
ਸਾਡੇ ਕੋਲ ਇੱਥੇ ਜੋ ਲਾਗੇ ਚਾਗੇ ਨਕੋਦਰ ਤੇ ਫਿਲੌਰ ਵੱਲੋਂ ਜ- ਅ, ਪਿਛਲੇ ਸਾਲ ਇੱਕ ਅੱਧਾ ਪੇਸ਼ੈਂਟ ਸਾਡੇ ਕੋਲ, ਦੋ ਦੋ ਪੇਸ਼ੈਂਟ ਆਏ ਸੀ।
ਓਕੇ
ਉਹ ਵੀ ਕਹਿੰਦੇ ਕਿ ਸਾਨੂੰ ਸੱਪ ਨੇ ਨਹੀਂ ਕੱਟਿਆ ਤੇ ਬਿੱਛੂ ਨੇ ਕੱਟਿਆ ਸੀ।
ਜੀ।
ਤੇ ਉਹ ਵੀ ਪੇਸ਼ੈਂਟ ਆ ਗਏ ਤੇ ਬਿਲਕੁਲ ਜਦੋਂ ਸਾਡੇ ਕੋਲ ਆਏ, ਉਹਨਾਂ ਦਾ ਵੀ ਆਹੀ ਸੀ ਕਿ ਜਿੱਥੇ ਕੱਟਿਆ ਵੇ ਉੱਥੇ ਉਹਨਾਂ ਦੇ ਮਤਲਬ ਸਵੈਲਿੰਗ ਹੋ ਗਈ ਜਾਂ ਬਰਨਿੰਗ ਪੇਨ ਹੈਗੀ। ਤੇ ਉਹਦੇ ਬਾਅਦ ਇਹ ਚੌਵੀ ਘੰਟੇ ਉਹਨੂੰ ਰੱਖਿਆ, ਪੇਸ਼ੈਂਟ ਬਿਲਕੁਲ ਠੀਕ ਹੋ ਗਿਆ ਤੇ ਆਰਾਮ ਨਾਲ ਉਹਨਾਂ ਨੂੰ ਵੀ ਘਰ ਭੇਜਤਾ।
ਇਹ ਜਿਸ ਤਰ੍ਹਾਂ ਕਿ ਇਹਨਾਂ ਨੇ ਕਿਹਾ ਸੀਗਾ ਵੀ ਸੱਪ ਲੜੇ ਦੇ ਦੋ ਨਿਸ਼ਾਨ ਹੁੰਦੇ ਆ, ਡੱਬ ਡਬਲ ਨਿਸ਼ਾਨ ਹੋ ਜਾਂਦਾ ਜਿੱਥੇ ਸੱਪ ਲੜਦਾ, ਦੋ ਦੰਦ ਮਾਰਦਾ ਹੈ ਆਪਣੇ। ਬਿੱਛੂ ਦਾ ਇੱਕ ਨਿਸ਼ਾਨ ਹੁੰਦਾ ਹੈ ਜੀ?
ਨਹੀਂ, ਸਕੋਰਪੀਅਨਸ ਦੇ ਵੀ ਦੋ ਹੀ ਹੁੰਦੇ ਹੈ।
ਦੋ ਦੋ ਹੀ ਨਿਸ਼ਾਨ ਹੁੰਦੇ,
ਦੋ, ਅੱਛਾ ਦੋ ਹੀ,
ਹਾਂਜੀ ਹਾਂਜੀ ਹਾਂਜੀ।
ਹਾਂ, ਦੋ ਦੋ ਹੀ ਨੇ।
ਮਤਲਬ ਇਹ ਨਹੀਂ ਪਤਾ ਲੱਗ ਸਕਦਾ ਵੀ ਬਿੱਛੂ ਨੇ ਲੜਿਆ ਜਾਂ ਜਾਂ ਸੁੱਤੇ ਸੁੱਤੇ ਕੋਈ ਲੜ ਗਿਆ, ਪਤਾ ਨਹੀਂ ਲੱਗ ਸਕਦਾ ਬਿੱਛੂ ਨੇ ਲੜਿਆ ਕਿ ਸੱਪ ਨੇ ਲੜਿਆ, ਇਹ ਪਤਾ ਨਹੀਂ ਲੱਗ ਸਕਦਾ
ਅਲੱਗ ਨਹੀਂ, ਇਹ ਨਹੀਂ ਪਤਾ ਲੱਗ ਸਕਦਾ। ਇਹ ਸ- ਇਹ ਦੇਖੋ ਸਿੰਪਲ, ਜਦੋਂ ਪੇਸ਼ੈਂਟ ਨੇ ਜਿਹਨੂੰ ਸ- ਸੱਪ ਨੇ ਜਾਂ ਬਿੱਛੂ ਨੇ ਜਾਂ ਕਿ ਕੀੜੇ ਨੇ ਕੱਟਿਆ, ਉਹਦੇ ਚ ਸਾਈਨ ਐਂਡ ਸਿੰਪਟਮ ਵੀ ਇਹੋ ਜਿਹੇ ਹੋਣਗੇ, ਪੇਟ 'ਚ ਦਰਦ ਹੋਣਾ, ਮਾਸਪੇਸ਼ੀਆਂ ਥੋੜ੍ਹੀਆਂ ਕ- ਕਮਜ਼ੋਰ ਹੋਣੀਆਂ, ਹੌਲੀ ਹੌਲੀ ਮਰੀਜ਼ ਕਹੇਗਾ ਕਿ ਮੈਨੂੰ ਸਾਹ ਲੈਣ 'ਚ ਮੁਸ਼ਕਲ ਹੁੰਦੀ ਹੈ।
ਜੀ। ਜੀ।
ਤੇ ਉਹਦੇ ਵਾਸਤੇ ਹੀ ਆਪਾਂ ਕਹਿੰਦੇ ਹਾਂ ਕਿ ਆਪਾਂ ਡਾਕਟਰ ਦੀ ਜਾਂ ਛੋਟੇ ਲਾਗੇ ਚਾਗੇ ਸਰਕਾਰੀ ਪ੍ਰਾਈਵੇਟ ਹਸਪਤਾਲ ਤੁਸੀਂ ਇੱਕ ਵਾਰੀ ਸ- ਸਲਾਹ ਲਓ ਡਾਕਟਰ।
ਚਲੋ ਡਾਕਟਰ ਸਾਹਿਬ, ਮੈਂ ਦੋਨਾਂ ਕੋਲੋਂ ਹੀ ਪੁੱਛਾਂਗਾ। ਤੁਹਾਡੇ ਕੋਲ ਪਹਿਲੇ, ਤੁਹਾਡੇ ਕੋਲੋਂ ਹੀ ਪੁੱਛਦਾ ਡਾਕਟਰ ਮੈਂ ਪਰਮਜੀਤ ਬਈ, ਬਹੁਤ ਸਾਰੇ ਲੋਕ ਝਾੜ ਫੂਕ ਦੇ ਚੱਕਰ 'ਚ ਪੈ ਜਾਂਦੇ ਆ, ਕੀ ਕਹਿਣਾ ਚਾਹੋਗੇ? ਕਿ ਝਾੜ ਫੂਕ ਸੱਚਮੁੱਚ ਇੰਨਾ ਇੰਪੈਕਟ ਰੱਖਦੀ ਹੈ ਵੀ ਝਾੜ ਫੂਕ ਦੇ ਨਾਲ ਜ਼ਹਿਰ ਉਤਰ ਜਾਵੇ?
ਅੱਛਾ, ਜਿਵੇਂ ਜਿਵੇਂ ਅ, ਵਕਤ ਹੁਣ ਬੀਤ ਰਿਹਾ ਹੈ, ਲੋਕਾਂ ਨੂੰ ਤੁਹਾਡੇ ਡੀਡੀ Doordarshan ਦੇ ਨਾਲੋਂ, ਪ੍ਰਿੰਟ ਮੀਡੀਆ ਨਾਲ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗ ਰਿਹਾ। ਇੱਕ ਝਾੜ ਫੂਕ ਜਾਂ ਦੇਸੀ ਦਵਾ ਲੋਕੀ ਪਹਿਲਾਂ ਕਰਦੇ ਸੀ, ਪਰ ਜਿਵੇਂ ਜਿਵੇਂ ਟਾਈਮ ਹੁਣ ਬੀਤ ਰਿਹਾ ਤੇ ਲੋਕੀ ਹੁਣ ਇਸ ਚੀਜ਼ ਤੋਂ ਪਿੱਛੇ ਹਟ ਗਏ ਨੇ।
ਜੀ ਜੀ
ਫਿਰ ਵੀ ਕਈ ਲੋਕ ਪ੍ਰਵਾਸੀ ਜੋ ਮ- ਮਜ਼ਦੂਰ ਕੰਮ ਕਰ ਰਹੇ ਨੇ ਜਾਂ ਪਿੰਡਾਂ 'ਚ ਲੋਕ ਨੇ, ਉਹ ਫਿਰ ਵੀ ਬਾਬਿਆਂ ਕੋਲ ਜਾਣਗੇ ਜਾਂ ਸਾਧੂਆਂ ਕੋਲ ਜਾਣਗੇ, ਉਹਦਾ ਕਹਿੰਦੇ ਝਾੜ ਫੂਕ ਕਰਾ ਲਿਆ, ਜਾਂ ਜੇ ਉੱਥੇ ਉਹਨਾਂ ਨੇ ਕਹਿਤਾ ਜੀ ਬਲੇਡ ਨਾਲ ਕੱਟਤਾ ਜਾਂ ਉੱਥੇ ਪੱਟੀ ਬੰਨਤੀ, ਉਹਦੇ ਨਾਲ ਇੰਨਾ ਕੁ ਹੈਗਾ ਕਿ ਉਹਦੇ ਨਾਲ ਉਹਨਾਂ ਦਾ ਜੋ ਟਾਈਮ ਹੈ ਉਹ ਟਾਈਮ ਬਹੁਤ ਵੇਸਟ ਹੋ ਜਾਂਦਾ।
ਜੀ
ਤੇ ਜਦੋਂ ਅਗਰ ਤੁਹਾਨੂੰ ਮੰਨ ਲਓ ਕਿਸੇ ਨੇ ਸੱਪ ਨੇ ਕੱਟ ਲਿਆ ਜਾਂ ਉਹਦਾ ਜ਼ਹਿਰ ਫੈਲ ਰਿਹਾ, ਪਰ ਉਹ ਉਹ ਟਾਈਮ ਤੁਹਾਡਾ ਵੇਸਟ ਹੋ ਰਿਹਾ ਤੇ ਤੁਸੀਂ ਹਸਪਤਾਲ ਟਾਈਮ ਨਾਲ ਨਹੀਂ ਪਹੁੰਚਦੇ ਤੇ ਟਾਈਮ ਤੁਹਾਡਾ ਵੇਸਟ ਹੁੰਦਾ।
ਨਹੀਂ ਪੁੱਜੇ।
ਇਸ ਕਰਕੇ ਤੁਹਾਡੇ ਮਾ- ਮਾਧਿਅਮ ਰਾਹੀਂ ਲੋਕਾਂ ਨੂੰ ਬੇ- ਅ, ਅਪੀਲ ਕਰਨੇ ਆ, ਇੱਕ ਕਿਸੇ ਝਾੜ ਫੂਕ ਜਾਂ ਦੇਸੀ ਇਲਾਜ ਦਾ ਕੁਛ ਨਹੀਂ ਹੈਗਾ। ਇੱਥੇ ਜਾ ਕੇ ਤੁਹਾਡੇ ਛੋਟੇ ਵੱਡੇ ਹਸਪਤਾਲਾਂ 'ਚ ਜਾਂ ਡਿਸਟ੍ਰਿਕਟ ਹਸਪਤਾਲ 'ਚ ਆਪਣੇ ਪੇਸ਼ੈਂਟ ਨੂੰ ਤੁਸੀਂ ਲੈ ਕੇ ਆਓ ਤੇ ਆਪਣਾ ਉੱਥੇ ਕਰਾਓ, ਟ੍ਰੀਟਮੈਂਟ ਕਰਾਓ।
ਲੇਕਿਨ ਡਾਕਟਰ ਸਾਹਿਬ, ਬਹੁਤ ਸਾਰੀਆਂ ਗੱਲਾਂ ਇਹ, ਕਿਉਂਕਿ ਪਹਿਲੇ ਮੈਂ ਪੁੱਛ- ਪਹਿਲੇ ਤੁਸੀਂ ਦੱਸੋ, ਮੈਂ ਫਿਰ ਤੁਹਾਡੇ ਕੋਲੋਂ ਪੁੱਛਾਂਗਾ ਮੈਂ ਵੀ ਝਾੜ ਫੂਕ ਵਾਲਿਆਂ ਬਾਰੇ ਵੀ, ਲੇਕਿਨ ਮੈਂ ਤੁਹਾਨੂੰ ਇਹ ਝਾੜ ਫੂਕ ਬਾਰੇ ਇਹ ਪੁੱਛਣਾ ਚਾਹਾਂਗਾ ਤੁਹਾਡੇ ਕੋਲੋਂ ਵੀ ਜੋ ਇਹਨਾਂ ਨੇ ਕਿਹਾ ਇਹ ਸਹੀ ਹੈ ਵੀ ਝਾੜ ਫੂਕ ਨਹੀਂ ਕਰਾਉਣੀ ਚਾਹੀਦੀ ਤੇ ਸਾਨੂੰ ਸਿੱਧੇ ਹਸਪੀਟਲ ਜਾਣਾ ਚਾਹੀਦਾ?
ਬਿਲਕੁਲ ਬਿਲਕੁਲ, ਮੈਂ ਤੁਹਾਡੇ ਅ, Doordarshan ਤੋਂ ਦੇ ਮਾਧਿਅਮ ਤੋਂ ਇਹ ਦੱਸਣਾ ਚਾਹਾਂਗੀ ਕਿ ਬਿਲਕੁਲ, ਮਤਲਬ ਜਦੋਂ ਵੀ ਸਨੇਕ ਬਾਈਟ ਜਾਂ ਕੋਈ ਵੀ ਇਨਸੈਕਟ ਬਾਈਟ, ਉਹ ਸਕੋਲੋਪੈਂਡਰਾ ਹੋ ਸਕਦਾ ਹੈ, ਸੈਂਟੀਪੀਡ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ, ਤੇ ਕੁਝ ਵੀ ਇਦਾਂ ਦਾ ਇੰਸਟੈਂਸ ਹੋਏ ਤੇ ਸਭ ਤੋਂ ਪਹਿਲਾਂ you should rush to hospital. ਤੁਸੀਂ ਐਮਰਜੈਂਸੀ ਸਰਵਿਸਿਜ਼, ਤੁਸੀਂ ਹਸਪੀਟਲ ਡਾਕਟਰ ਕੋਲ ਜਾਓ ਤੇ ਝਾੜ ਫੂਕ ਇਹਨਾਂ ਪੰਗਿਆਂ 'ਚ ਨਾ ਹੀ ਵਸੀ ਪਈ।
ਲੇਕਿਨ ਫਿਰ- ਫਿਰ ਵੀ ਇਸ ਦੇ ਬਾਵਜੂਦ ਸੱਪ ਲੜੇ ਬਹੁਤ ਸਾਰੇ ਵਿਅਕਤੀ ਕਹਿੰਦੇ ਨੇ ਜੇ ਅਸੀਂ ਫਲਾਨੀ ਜਗ੍ਹਾ ਤੇ ਗਏ ਸੀ, ਉਹ ਬਾਬੇ ਨੇ ਝਾੜ ਦਿੱਤਾ, ਤਾਂਤਰਿਕ ਨੇ ਝਾੜ ਦਿੱਤਾ। ਸਾਡੇ ਇੱਕ ਪਿੰਡ ਹੈਗਾ, ਉੱਥੇ ਕਹਿੰਦੇ ਜੀ ਤੁਸੀਂ ਸੱਪ ਲੜੇ ਨੂੰ ਲੈ ਕੇ ਜਾਓ, ਥੱਪੜ ਮਾਰਦੇ ਆ ਤੇ ਜ਼ਹਿਰ ਜ਼ਹਿਰ ਉਤਾਰ ਦਿੰਦੇ ਆ, ਵੀ ਬਹੁਤ ਸਾਰੇ ਲੋਕ ਕਹਿੰਦੇ ਠੀਕ ਹੋਏ ਆ। ਫਿਰ ਉਹ ਕਿਆ ਮੈਂਟੈਲਿਟੀ ਕਿਆ ਹੈ, ਕਿਉਂ ਹੈ?
ਉਹਦਾ ਰੀਜ਼ਨ ਇਹ ਹੈ ਕਿ ਉਹ ਕਹਿੰਦੇ ਆ ਨਾ ਕਿ ਮਤਲਬ ਅਸੀਂ ਜਿਹੜਾ ਮੇਬੀ ਹੋ ਸਕਦਾ ਹੈ ਕਿ ਉਹਦੇ 'ਚ ਇੰਨੇ ਟੌਕਸਿਨਸ ਹੋਣ ਹੀ ਨਾ, ਜਿਹਦਾ ਹਾਂਜੀ ਹਾਂਜੀ ਜਿਹੜਾ ਉਹ ਵੈਨਮਸ ਹੈ ਉਹ ਸਨੇਕ ਹੋਏ ਹੀ ਨਾ।
ਹੋਣ ਹੀ
ਵਿਦ ਟਾਈਮ ਜਿਹੜੇ ਹੈ, ਵਿਦ ਟਾਈਮ ਦੇਖੋ ਜਿਹੜੇ ਹੈ ਉਹ ਸਾਰੇ ਦੇ ਸਾਰੇ ਜਿਹੜੇ ਸਿੰਪਟਮਸ ਹੈ ਉਹ ਵਿਦ ਟਾਈਮ ਵੈਨਿਸ਼ ਹੋ ਗਏ ਤੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਉਧਰੋਂ ਸਾਨੂੰ ਫਾਇਦਾ ਹੋਇਆ।
ਸੱਤਰ ਪਰਸੈਂਟ ਤਾਂ ਹੈ। ਜਲਦੀ ਦੇ ਨਾਲ ਡਾਕਟਰ ਸਾਹਿਬ, ਜਲਦੀ ਦੇ ਨਾਲ ਸੈਕਿੰਡਾਂ ਦੇ ਵਿੱਚ ਕੀ ਕਹਿਣਾ ਚਾਹੋਗੇ, ਸਾਡੇ ਦਰਸ਼ਕਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਮੈਂ DD Punjabi ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇੱਕ ਹੀ ਗੱਲ ਕਹਿੰਦਾ, ਅਗਰ ਕਿਸੇ ਨੂੰ ਸੱਪ ਨੇ ਜਾਂ ਕਿ ਉਹਨੂੰ ਕਿਸੇ ਬਿੱਛੂ ਨੇ ਜਾਂ ਹੋਰ ਕਿਆ ਕੱਟਿਆ ਹੋਵੇ ਕੀੜੇ ਨੇ, ਸਭ ਤੋਂ ਪਹਿਲਾਂ ਜਿਹਨੂੰ ਕ- ਅਗਰ ਸੱਪ ਕੱਟ ਲੈਂਦਾ, ਉਸ ਮਰੀਜ਼ ਨੂੰ ਜਾਂ ਬ- ਉਹਨਾਂ ਨੂੰ ਸਮਝਾਇਆ ਜਾਏ ਕਿ ਸੱਪ ਕੱਟ ਸਾਰੇ ਸ਼- ਸੱਪ ਕੱਟਣ ਜੋ ਪੋਇਜ਼ਨਸ ਨਹੀਂ ਹੁੰਦੇ, ਤੇ ਫਸਟ ਏਡ ਤੁਸੀਂ ਲਾਗੇ ਛੋਟੇ ਜਾਂ ਵੱਡੇ ਹਸਪਤਾਲ 'ਚ ਲੈ ਕੇ ਅ, ਦਿਖਾਓ ਆਪਣਾ, ਤੇ ਉਹਦੇ ਬਾਅਦ ਅਗਰ ਜ਼ਰੂਰਤ ਪੈਂਦੀ ਹੈ ਤੇ ਆਪਣੇ ਟਰਾਂਸਪੋਰਟ ਜਾਂ ਇੱਕ ਸੌ ਅੱਠ ਗੱਡੀਆਂ ਦੇ ਜ਼ਰੀਏ ਵੱਡੇ ਹਸਪਤਾਲ ਪਹੁੰਚੋ ਤੇ ਆਪਣਾ ਉੱਥੇ ਤੁਸੀਂ ਅ, ਆਪਣਾ ਕਰਾਓ, ਟ੍ਰੀਟਮੈਂਟ ਕਰਾਓ।
ਸੋ ਦੋਸਤੋ, ਡਰਨ ਦੀ ਜ਼ਰੂਰਤ ਨਹੀਂ ਹੈ। ਦੋਨਾਂ ਨੇ ਕਿਹਾ ਹੈ, ਡਾਕਟਰ ਸਾਹਿਬ ਨੇ ਵੀ ਕਿਹਾ, ਡਾਕਟਰ ਰਿਮਸ਼ਾ ਨੇ ਕਿਹਾ ਕਿ ਡਰਨ ਦੀ ਕੋਈ ਗੱਲ ਨਹੀਂ ਹੈਗੀ ਹੈ, ਜ਼ਰੂਰਤ ਹੈ ਜਾਗਰੂਕ ਹੋਣ ਦੀ। ਤੇ ਜਾਗਰੂਕ ਹੋਣ ਦੇ ਲਈ ਅਗਰ ਤੁਹਾਨੂੰ ਸੱਪ ਲੜਦਾ ਜਾਂ ਕੋਈ ਵੀ ਜ਼ਹਿਰੀਲਾ ਜੀਵ ਜੰਤੂ ਲੜਦਾ, ਤਾਂ ਤੁਰੰਤ ਜਿਹੜਾ ਫਸਟ ਏਡ ਦੇ ਲਈ ਨਜ਼ਦੀਕੀ ਹਸਪਤਾਲ ਦੇ ਵਿੱਚੋਂ ਤੁਹਾਡਾ ਟ੍ਰੀਟਮੈਂਟ ਹੋ ਜਾਏਗਾ। ਤੇ ਆਸ ਹੈ ਤੁਸੀਂ ਇਸੇ ਤਰ੍ਹਾਂ ਹੀ ਖੁਸ਼ ਰਹੋਗੇ, ਵੱਧਦੇ ਰਹੋਗੇ, ਫਲਦੇ ਰਹੋਗੇ, ਫੁੱਲਦੇ ਰਹੋਗੇ। ਡਾਕਟਰ ਸ਼ਿਵਿਕਾ ਦੱਤਾ ਤੇ ਡਾਕਟਰ ਪਰਮਜੀਤ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਧੰਨਵਾਦ। ਹੁਣ ਲੈਣੇ ਆਗਿਆ, ਅਗਲੇ ਹਫਤੇ ਇਸੇ ਵਕਤ ਇਸੇ ਚੈਨਲ ਤੇ ਇੱਕ ਨਵੇਂ ਵਿਸ਼ੇ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਨਮਸਕਾਰ।